ਆਹ ਮਿਲ ਜਾਣਾ ਮਹਾਰਾਜਾ ਲੁੱਕ 'ਚ ਤੁਹਾਨੂੰ ਸੋਫਾ।
ਆ ਗਿਆ ਮਹਾਰਾਜ ਵਾਲੇ। ਹਾਂ,
ਇਹ 'ਚ ਆਪਣੇ ਕੋਲ ਦੋ ਡਿਜ਼ਾਈਨ ਆ, ਇੱਕ ਡਿਜ਼ਾਈਨ ਆ, ਇੱਕ ਆਪਾਂ ਹੋਰ ਦਿਖਾਵਾਂਗੇ।
ਓਕੇ।
ਇਹ 3 ਸੀਟਰ ਨਾਲ 2 ਸੀਟਰ, ਫਿਰ ਇੱਕ 2 ਨਾਲ ਇੱਕ ਡਿਵਾਈਡਰ।
ਓਕੇ, ਆ ਵੀ
ਟੇਬਲ ਮਿਲੂਗਾ 42 ਬਾਈ 42 ਦਾ, ਉੱਪਰ 3D print.
Okay,
Marble add ਕਰਨਾ ਤੁਹਾਡੀ ਚੁਆਇਸ ਆ, ਉਹ ਵੀ ਐਡ ਹੋ ਜਾਊਗਾ ਮਾਰਬਲ ਵੀ।
ਠੀਕ ਆ।
ਇਹ 'ਚ ਚੇਅਰਾਂ ਐਡ ਹੋ ਗਈਆਂ ਉਧਰ, ਇਹ ਸਾਰੀਆਂ ਟਾਹਲੀ 'ਚ ਬਣੀਆਂ ਹੋਈਆਂ ਨੇ।
ਓਕੇ। ਹੂੰ।
ਠੀਕ ਆ, ਫੋਮ ਵਗੈਰਾ ਵਧੀਆ ਪਈ ਜਾਂਦੀ ਹੈ ਇਹਨੂੰ, 4 ਇੰਚੀ ਫੋਮ ਪੈ ਜਾਂਦੀ ਆ ਚੇਅਰ ਨੂੰ।
ਓਕੇ।
ਤੇ ਇਹ ਵੀ ਡਿਜ਼ਾਈਨਿੰਗ ਤੁਸੀਂ ਸੋਫੇ ਚੈੱਕ ਕਰੋ, ਬਟਨ ਮੜੇ ਹੋਏ ਆ ਸਾਈਡ ਤੇ, ਆਰਮ ਤੇ, ਡਬਲ ਕਲਰ 'ਚ ਆ। ਕਲਰ ਤੁਸੀਂ ਚੇਂਜ ਕਰਵਾਉਣਾ ਉਹ ਵੀ ਹੋ ਜਾਊਗਾ। ਇਹਦੀ ਵੀ ਸ਼ਿਪਿੰਗ ਫ੍ਰੀ।
ਇਹਦੀ ਵੀ ਸ਼ਿਪਿੰਗ ਫ੍ਰੀ।
ਬੰਦਾ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆ ਜਾਵੇ, ਸ਼ਿਪਿੰਗ ਫ੍ਰੀ ਦਵਾਂਗੇ ਇਹਦੀ
ਲਓ ਵੀ, ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਸਕਰੀਨਸ਼ਾਟ ਲੈ ਕੇ ਆ ਜਾਓ, ਸ਼ਿਪਿੰਗ ਫ੍ਰੀ ਲੈ ਜਾਓ।
ਫ੍ਰੀ। ਸਾਰੀ ਆਹ ਪਾਲਿਸ਼ ਹੋਈ ਹੋਈ ਹੈ ਸਾਰੀ ਆਹ,
ਲਓ ਜੀ,
ਤੇ ਪਾਲਿਸ਼ ਤੇ ਡਿਜ਼ਾਈਨ ਤੇ ਡਿਪੈਂਡ ਆ। ਜਿਹੜਾ ਵੀ ਕੋਈ ਕਸਟਮਰ ਆਉਂਦਾ, ਸਭ ਤੋਂ ਪਹਿਲਾਂ ਸੋਫੇ ਤੇ ਹੀ ਬਹਿ ਕੇ ਗੱਲਬਾਤ ਕਰਦੇ ਆ, ਕਿਉਂਕਿ ਖਿੱਚਦਾ ਬਹੁਤ ਆ ਕਸਟਮਰ ਇਹ ਤੇ।
ਸਹੀ ਗੱਲ ਆ ਜੀ। ਬਾਕੀ ਹੈਗੇ ਹੀ ਬੱਲ ਮਹਾਰਾਜ ਵਾਲੇ ਲੋਕ। ਸਹੀ ਗੱਲ ਆ ਜੀ।
ਸੋਫਾ ਇਹ ਇੰਨਾ ਪਿਆਰਾ ਬਣਿਆ ਹੋਇਆ।
ਬਾਕੀ ਕਲਰ ਆਪਸ਼ਨ ਕੰਬੀਨੇਸ਼ਨ ਬਣਦਾ।
ਕਲਰ ਤੁਸੀਂ ਇਹਨੂੰ ਵਾਈਟ ਕਰਵਾ ਲਓ, ਬਰਾਊਨ ਕਰਵਾ ਲਓ, ਜਿੱਦਾਂ ਕਹੋਗੇ ਉਹ ਹੋ ਜਾਊਗਾ। ਹੁਣ ਕਸਟਮਰ ਕਹਿੰਦਾ ਸਾਨੂੰ ਗਲਾਸ ਨਹੀਂ ਚਾਹੀਦਾ, ਫਿਰ ਆਣਾ marble.
Okay, Marble.
6 seater normal chair ਆ ਗਈ
ਓਕੇ.
ਤੇ 6-3 ਦਾ ਆ ਗਿਆ ਮਾਰਬਲ। ਫੈਬਰਿਕ ਚੈੱਕ ਕਰ ਸਕਦੇ ਹੋ, ਸ਼ੇਡ ਫ੍ਰੀ ਫੈਬਰਿਕ ਆ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਆਈ ਹੋਈ ਹੈ ਸਾਰੀ ਇਹਦੇ ਉੱਪਰ।
ਓਕੇ,
ਤੇ ਟੇਬਲ ਦਾ ਸਾਈਜ਼ ਦੀ ਗੱਲ ਕਰੀਏ, 7 ਬਾਈ 3.5 ਸਾਈਜ਼ ਆ ਇਹਦਾ, 7 ਫੁੱਟ ਉੱਦਾਂ, 3.5 ਚੌੜਾਈ ਆ ਗਿਆ।
ਠੀਕ ਆ ਜੀ।
8 ਚੇਅਰਾਂ ਵਾਲਾ ਡਾਈਨਿੰਗ ਟੇਬਲ ਆ, ਸਾਰਾ ਟਾਹਲੀ 'ਚ ਬਣਿਆ ਹੋਇਆ।
ਓਕੇ,
ਮੈਂ ਬਾਰ-ਬਾਰ ਇਹ ਦੱਸ ਰਿਹਾ, ਮਾਰਕੀਟ 'ਚ ਕੀ ਆ, ਮਿਕਸ ਲੱਕੜ 'ਚ ਹੀ ਬਣਾਈ ਜਾਂਦੇ ਆ, ਰੇਟ ਘਟਾ ਕੇ ਵੇਚੀ ਜਾਂਦੇ ਆ।
ਠੀਕ ਆ। ਹੂੰ ਹੂੰ।
ਆਪਣੀ ਖੁਦ ਦੀ ਮੈਨੂਫੈਕਚਰਿੰਗ ਕਰਕੇ ਅਸੀਂ ਚੀਜ਼ ਕਹਿੰਦੇ ਆ ਕਸਟਮਰ ਨੂੰ ਵਧੀਆ ਹੋਵੇ, ਅਸੀਂ 10 ਪੈਸੇ ਘੱਟ ਕਮਾ ਲਈਏ, ਕੋਈ ਚੱਕਰ ਨਹੀਂ।
ਓਕੇ। ਹੂੰ।
ਰਿਹਾ ਇਹ 8 ਸੀਟਰ ਤਿਆਰ ਹੋ ਰਿਹਾ ਵਾ।
ਠੀਕ ਆ।
ਸਾਰੀ ਮੈਨੂਫੈਕਚਰਿੰਗ ਆਪਣੀ ਆਪਦੀ ਆ, ਸੋਫੇ ਵਗੈਰਾ ਸਾਰੇ ਆਪਣੇ ਆਪ ਦੇ ਬਣਦੇ ਆ, ਬੈੱਡ ਵਗੈਰਾ ਵੀ ਸਾਰੇ ਆਪਦੇ ਬਣਦੇ।
ਓਕੇ ਓਕੇ। ਇਹ ਸੋਫੇ ਬਣਦੇ ਇੱਧਰ?
ਇਹ ਸੋਫਿਆਂ ਦਾ ਫਰੇਮ ਵਗੈਰਾ ਲੱਗਦੇ ਆ, ਫੈਕਟਰੀ ਆਪਣੀ ਇੱਧਰ ਆ।
ਠੀਕ ਆ।
ਉਹ
ਲਓ ਜੀ, ਆਹ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਡਾਈਨਿੰਗ ਟੇਬਲ ਹੋ ਗਏ, ਸੋਫੇ ਹੋ ਗਏ, ਤੇ ਆਪਾਂ ਪਹੁੰਚੇ ਹਾਂ ਪਿੰਡ ਸੰਗੋਵਾਲ ਗਿੱਲ ਫਰਨੀਚਰ ਹਾਊਸ ਤੇ। ਤੇ ਜਿਵੇਂ ਪਹਿਲੀ ਵੀਡੀਓ ਆਪਾਂ ਤੁਹਾਨੂੰ ਬੈੱਡ ਦਿਖਾਈ ਤੀ ਹੈ ਨਾ, ਬਾਕੀ ਅਲਮਾਰੀਆਂ ਦਿਖਾਈਆਂ ਤੀਆਂ, ਤੇ ਇੱਧਰ ਵੀ ਇਹਨਾਂ ਦੇ ਸਾਰੇ ਡਾਈਨਿੰਗ ਟੇਬਲ, ਸੋਫੇ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ।
ਤੁਹਾਨੂੰ ਆਪਾਂ ਸਾਰੀ ਦਿਖਾਉਣੀ ਆ ਰੇਟ ਵਗੈਰਾ, ਤੇ ਖੁਦ ਦੀ ਮੈਨੂਫੈਕਚਰਿੰਗ ਆਪਾਂ ਹੁਣ ਸਾਰਾ ਦਿਖਾ ਦੇਣਾ।
ਹੂੰ ਹੂੰ। ਬਾਕੀ ਮੈਨੂਫੈਕਚਰਿੰਗ ਵੀ ਤੁਹਾਨੂੰ ਆਪਾਂ ਪਹਿਲੀ ਵੀਡੀਓ ਦਿਖਾਤੀ, ਇਹ ਵੀ ਦਿਖਾ ਦਾਂਗੇ, ਕੋਈ ਗੱਲ ਨਹੀਂ। ਜਿਵੇਂ ਆਹ ਦੇਖੋ, ਆਹ ਤਿਆਰ ਹੋਣੀ ਨੇ ਜੇ ਨਾ।
ਤੇ ਇਹ ਪਾਲਿਸ਼ ਹੋ ਕੇ ਆਇਆ ਜੀ, ਹੁਣ ਤੇ ਇਹ ਸੁੱਕ ਰਿਹਾ ਹਜੇ ਇਹ ਮਾਲ, ਇਹ ਕੱਲ੍ਹ ਪਾਲਿਸ਼ ਹੋਇਆ ਸੀ।
ਓਕੇ ਓਕੇ, ਠੀਕ ਆ, ਠੀਕ ਆ। ਲਓ ਵੀ, ਇਹਨਾਂ ਦੀ ਮੈਨੂਫੈਕਚਰਿੰਗ ਸਾਰੀ ਆਪਣੀ ਆ ਹਨਾ, A to Z।
ਇਹ ਸਾਰੇ ਆਰਡਰ ਵਾਲੇ ਪੀਸ ਹੀ ਆ ਇਹ ਜੀ, ਜਿੰਨੇ ਆ ਪਏ ਆ।
ਇਹ ਸਾਰੇ ਇਸੇ ਆਰਡਰ 'ਤੇ ਤਿਆਰ ਹੋ ਰਿਹਾ।
4 ਸੀਟਰ ਤੇ 6 ਸੀਟਰ ਆਰਡਰ ਵਾਲਾ ਹੀ ਆ।
ਲਓ ਜੀ, ਇਹ ਆਰਡਰ 'ਤੇ ਤਿਆਰ ਹੋ ਰਿਹਾ ਕਸਟਮਰ ਦੇ ਅਕੋਰਡਿੰਗ ਹਨਾ।
ਤੇ ਆਪਾਂ ਸਟਾਰਟਿੰਗ ਸੋਫੇ ਤੋਂ ਕਰ ਲੈਂਦੇ ਆ। ਸਟਾਰਟਿੰਗ 5 ਸੀਟਰ ਸੋਫਾ ਦਿਖਾਉਂਦੇ ਆ।
ਸੋਫੇ ਤੋਂ ਕਰ ਲਓ ਜੀ।
ਜ਼ਿਆਦਾ ਸੋਫੇ ਸਾਡੇ ਆਰਡਰ ਤੇ ਹੀ ਬਣਦੇ ਆ ਇਸ ਟਾਈਮ, ਮਤਲਬ ਕਸਟਮਰ ਦਾ ਆਰਡਰ ਤੇ ਹੀ ਡਿਮਾਂਡ ਆ ਜਾਂਦੀ ਆ।
ਓਕੇ। ਲਓ ਜੀ, ਆ ਗਿਆ 5 ਸੀਟਰ।
ਸਾਡੇ ਕੋਲ ਆਰਡਰ ਖਤਮ ਹੀ ਨਹੀਂ ਹੁੰਦੇ, ਕਸਟਮਰ ਕਹਿੰਦਾ ਕੱਪੜਾ ਚੇਂਜ ਕਰਨਾ, ਇਹ 'ਚ ਕੋਈ ਡਿਜ਼ਾਈਨ ਚੇਂਜ ਕਰਨਾ, ਉੱਦਾਂ ਹੋ ਜਾਣਾ।
ਓਕੇ ਓਕੇ,
5 ਸੀਟਰ ਦਾ ਸੋਫਾ ਵਿਦ ਟੇਬਲ, 8 mm ਦਾ ਗਲਾਸ ਨਾਲ ਹੋਊਗਾ, ਤੇ ਪ੍ਰਾਈਸ ਆਪਾਂ ਦੇਵਾਂਗੇ 20,000 ਰੁਪਏ ਦਾ।
ਠੀਕ ਆ ਜੀ। ਲਓ ਜੀ, 20,000 ਰੁਪਇਆ।
ਤੇ ਬਜਾਜ ਫਾਈਨਾਂਸ ਇਹ ਵੀ ਹੋ ਜਾਣਾ।
ਠੀਕ ਆ ਜੀ।
ਇਹਦੀ 2370 ਰੁਪਏ ਡਾਊਨ ਪੇਮੈਂਟ ਆ,
ਬਾਕੀ ਮੈਂ ਤੁਹਾਨੂੰ ਦੱਸਦਾ ਵੀ ਜੇ ਤੁਹਾਡੇ ਕੋਲ ਕਾਰਡ ਹੈਗਾ ਤਾਂ ਵੀ ਆਜੋ, ਨਹੀਂ ਹੈ ਬਾਈ ਨੂੰ ਬਣਾ ਵੀ ਦੇਣਗੇ।
ਨਵਾਂ ਕਾਰਡ ਬਣ ਜਾਊਗਾ।
ਹਾਂ, ਇਹ ਕੋਈ
ਤੁਸੀਂ ਨਹੀਂ ਆ ਸਕਦੇ, ਵੀਡੀਓ ਤੇ ਨੰਬਰ ਆ ਰਿਹਾ, ਤੁਸੀਂ ਇੱਥੇ ਕੰਟੈਕਟ ਕਰਕੇ ਆਈਡੀ ਪ੍ਰੂਫ ਆਪਦੇ ਭੇਜ ਸਕਦੇ ਹੋ। ਘਰ ਬੈਠੇ ਹੀ ਫਾਈਨਾਂਸ ਕਰਾ ਸਕਦੇ ਹੋ।
ਠੀਕ ਹੈ,
ਜਦੋਂ ਫਾਈਨਾਂਸ ਓਕੇ ਹੋ ਗਿਆ, ਫਿਰ ਤੁਹਾਨੂੰ ਆਉਣਾ ਪੈਣਾ, ਇੱਕ ਲਾਈਵ ਫੋਟੋ ਹੋਣੀ ਹੁੰਦੀ ਆ ਉਹਦੀ, ਉਹ ਉਰੇ ਹੀ ਹੋਣੀ ਆ।
ਠੀਕ ਹੈ ਜੀ। ਲਓ ਜੀ,
5 ਸੀਟਰ ਆਪਣੇ ਕੋਲ ਉਹ ਵੀ ਪੀਸ ਪਏ ਆ।
ਤੇ ਇਹ ਸਾਰਾ ਸੋਫਿਆਂ ਵਾਲਾ ਪੋਰਸ਼ਨ ਆ ਗਿਆ ਨਾ,
ਇਹ ਤੇ ਸੋਫੇ ਦੇ ਡਾਈਨਿੰਗ ਆਪਣਾ ਇਹਦੀ। ਇੱਕ ਆ 5 ਸੀਟਰ ਸੋਫਾ, ਕੱਪ ਹੋਲਡਰ ਲੱਗੇ ਹੋਏ ਆ ਸਾਰੇ ਬਾਜੂ ਤੇ, ਨਾਲ ਟੇਬਲ ਆਊ, ਟੇਬਲ ਤੇ ਗਲਾਸ ਆ ਗਿਆ।
ਡਾਈਨਿੰਗ ਟੇਬਲ ਆ ਗਏ। ਓਕੇ, ਇਹ 'ਚ ਕੱਪ ਹੋਲਡਰ ਆ ਗਈ।
ਰੇਟ ਆਪਾਂ ਸਿਰਫ ਦੇਣਾ ਤੁਹਾਨੂੰ 18,000,
ਲਓ ਜੀ, 18,000 ਦਾ ਇਹ 'ਚ ਤੁਹਾਨੂੰ ਕੱਪ ਹੋਲਡਰ ਮਿਲ ਜਾਣਗੇ, ਬਾਕੀ ਇੱਥੇ ਗਲਾਸ ਲੱਗਿਆ ਮਿਲ ਜੂ।
ਗਲਾਸ ਲਾ ਕੇ ਆ। ਬਜਾਜ ਫਾਈਨਾਂਸ ਸਾਰਾ ਹੀ ਕੁਝ ਹੋ ਜਾਣਾ ਜਿਹੜਾ ਉਰੇ ਹੈਗਾ, ਜੋ ਮਰਜ਼ੀ ਫਰਨੀਚਰ 'ਚ ਜੋ ਮਰਜ਼ੀ ਐਡ ਕਰੋ।
ਠੀਕ ਆ ਜੀ, ਜਿਹੜਾ ਮਰਜ਼ੀ ਕੋਈ ਕੁਛ ਵੀ ਲੈਣਾ।
ਬਸ ਇਹ ਹੁੰਦਾ ਫਾਈਨਾਂਸ ਕਰਨ ਲੱਗੇ ਰੇਟ ਵਧਣੇ ਆ, ਜਿਹੜੇ ਰੇਟ ਆਪਾਂ ਵੀਡੀਓ ਤੇ ਕੈਸ਼ ਦੱਸਦੇ ਆ, ਆਹ ਰੇਟਾਂ 'ਚ ਫਾਈਨਾਂਸ ਨਹੀਂ ਹੋਣਾ, ਰੇਟ ਵਧੂਗਾ ਉਹ 'ਚ।
ਠੀਕ ਆ, ਠੀਕ। ਹਾਂਜੀ। ਓਕੇ, ਠੀਕ ਆ ਜੀ।
ਉਹ 'ਚ ਵਿਆਜ ਪੈਣਾ, ਇੰਟਰਸਟ ਪੈਣਾ ਵਿਆਜ ਦਾ, ਉਹ ਵੱਖਰਾ ਹੋਊਗਾ ਹਰੇਕ ਦਾ।
ਹਾਂ ਹਾਂ ਜੀ,
ਆਪਾਂ ਸਟਾਰਟਿੰਗ ਐਲ ਸ਼ੇਪ 'ਚ ਸੋਫੇ ਦੀ ਕਰਦੇ ਹਾਂ। ਆਪਣੇ ਕੋਲ 22,000 ਤੋਂ ਸਟਾਰਟਿੰਗ ਹੋ ਜਾਂਦਾ ਉਹਦਾ, ਜਾਂ ਇੱਕ ਛੋਟਾ ਸਾਈਜ਼ ਆਉਂਦਾ ਹੁੰਦਾ 19,000 ਤੋਂ।
ਓਕੇ
ਉਹ ਸਟਾਕ 'ਚ ਇਸ ਟਾਈਮ ਹੈ ਨਹੀਂ ਗਾ। ਆਪਾਂ ਦਿਖਾਉਂਦੇ ਹਾਂ ਆਹ ਸਾਈਜ਼, ਬੜਾ ਸੋਫਾ ਤੇ ਬਜਟ 'ਚ ਵੀ ਆ, ਬਹੁਤ ਜ਼ਿਆਦਾ ਚੱਲਦਾ।
ਓਕੇ
ਸਾਈਜ਼ ਹੈਗਾ 8.5 ਬਾਈ 7.5, ਨਾਲ ਟੇਬਲ ਹੋਊ 3 ਬਾਈ 3 ਦਾ, ਦੋ ਪਫੀਆਂ ਆਣੀਆਂ ਨੇ ਤੇ ਪ੍ਰਾਈਜ਼ ਆਪਾਂ ਦਵਾਂਗੇ ਸਿਰਫ 25,000 ਰੁਪਈਆ, 25,000 ਰੁਪਈਆ।
ਓਕੇ। 8.5 ਬਾਈ 7.5 ਦਾ। ਠੀਕ ਆ, ਠੀਕ। ਦੋ ਰੀਰ ਆ। ਆਹ 25,000 ਦਾ ਹੈ ਜੀ। ਲਓ ਜੀ,
ਸ਼ਿਪਿੰਗ ਬਿਲਕੁਲ ਫ੍ਰੀ 30 ਕਿਲੋਮੀਟਰ ਤੱਕ।
ਲਓ ਜੀ, 30 ਕਿਲੋਮੀਟਰ ਤੱਕ ਦੀ ਸ਼ਿਪਿੰਗ ਫ੍ਰੀ ਆ ਤੇ ਪ੍ਰਾਈਜ਼ ਇਹਦਾ 25,000।
ਹਾਂ, 25,000, ਬਜਾਜ ਫਾਈਨਾਂਸ ਇਹ ਵੀ ਹੋ ਜਾਣਾ ਜੀ।
ਓਕੇ, ਉਹਦਾ ਸਾਰੇ ਹੋ ਜਾਣਗੇ ਬਨਾਰਸ ਫਨਾਰਸ ਕੋਈ।
ਉਦੋਂ ਬਾਅਦ ਚੋਂ, ਹਾਂ, ਉਦੋਂ ਬਾਅਦ ਆਹ ਸੋਫੇ ਆ ਜਾਣੇ ਆ, ਤਿੰਨੇ ਪੀਸ ਆਪਾਂ ਦੇਵਾਂਗੇ 30,000 ਦੀ ਰੇਂਜ 'ਚ।
ਠੀਕ ਆ ਜੀ, ਆਹ ਜਿਹੜੇ ਤਿੰਨੇ ਪਏ ਨੇ ਜੀ।
ਡਿਜ਼ਾਈਨ ਤੁਸੀਂ ਚੇਂਜ ਕਰਵਾ ਸਕਦੇ ਹੋ, ਸਿੰਗਲ ਕਲਰ, ਡਬਲ ਕਲਰ, ਜਿੱਦਾਂ ਆਰਮ ਡਿਜ਼ਾਈਨ ਤੁਹਾਨੂੰ ਚਾਹੀਦਾ ਪਸੰਦ ਆ, ਬਣੇ ਹੋਏ ਸੋਫਿਆਂ ਵਿੱਚੋਂ ਸਿਲੈਕਟ ਕਰ ਸਕਦੇ ਹੋ ਤੁਸੀਂ ਡਿਜ਼ਾਈਨ, ਉੱਦਾਂ ਦਾ ਬਣ ਜੂਗਾ।
ਠੀਕ ਆ। ਓਕੇ ਓਕੇ ਓਕੇ। ਲਓ, ਬਾਕੀ ਪਿੱਲੂ ਵੀ ਹੈਵੀ ਨੇ ਪੂਰੇ।
ਸਾਰੀ ਆ ਫਾਈਬਰ ਵਗੈਰਾ ਭਰੀ ਹੋਈ ਆ। ਮਾਰਕੀਟ 'ਚ ਕੀ ਕਰਦੇ ਆ, ਰੇਟ ਘਟਾ ਦਿੰਦੇ ਆ, ਉਹਦੇ ਕਚਰਾ ਭਰ ਦਿੰਦੇ ਆ, ਜਿਹੜੀ ਵੇਸਟਿੰਗ ਵੱਧਦੀ ਆ।
ਹਾਂਜੀ।
ਤੁਸੀਂ ਆ ਕੇ, ਕਸਟਮਰ ਆ ਕੇ ਉਹ ਚੈੱਕ ਕਰ ਸਕਦਾ ਕੀ ਭਰਿਆ ਹੋਇਆ, ਇੱਦਾਂ ਹੱਥ ਲਾ ਕੇ ਹੀ ਪਤਾ ਲੱਗ ਜਾਣਾ ਕਿ ਫਾਈਬਰ ਭਰੀ ਹੋਈ ਆ।
ਸਹੀ ਗੱਲ ਆ। ਵਜਨ ਹੀ ਬਹੁਤ ਆ।
ਤੇ ਮਾਰਕੀਟ 'ਚ ਆਪਾਂ ਹੁਣ ਵੀਡੀਓ 'ਚ ਪਹਿਲਾਂ ਵੀ ਦਿਖਾਇਆ, ਆਪਣੇ ਜਿੰਨੇ ਵੀ ਆਹ ਲੱਗਦੇ ਆ, ਸਾਰਾ ਡੇਕ ਦਾ ਫਰੇਮ ਆ, 32 ਡੈਕਸ ਦੀ ਫਾਰਮ ਤੁਹਾਨੂੰ ਦਿਖਾਈ ਆ, ਤੇ ਟੇਬਲ ਵਗੈਰਾ, ਸ਼ੀਸ਼ਾ 8 mm ਦਾ ਦਿੰਨੇ ਆ ਆਪਾਂ ਸਾਰਾ।
ਹਾਂਜੀ। ਓਕੇ,
ਕੁਆਲਿਟੀ ਬੈਸਟ ਮਿਲੂਗੀ ਤੁਹਾਨੂੰ।
ਇਹ ਸਾਰਾ ਕੰਪਲੀਟ ਸ਼ੀਸ਼ਾ ਪਾ ਕੇ 30 ਦਾ ਹੈ ਨਾ ਜੀ?
30 ਦਾ ਸ਼ੀਸ਼ਾ ਇੰਕਲੂਡ ਕਰਕੇ। ਮਾਰਕੀਟ 'ਚ ਸ਼ੀਸ਼ਾ ਨਹੀਂ ਦਿੰਦੇ ਹੈਗੇ, 1100-1200 ਦਾ ਸ਼ੀਸ਼ਾ ਹੀ ਆ ਜਾਂਦਾ, ਉਹ ਦੇਖੋ ਘਟਾ ਦਿੰਦੇ ਆ ਪੈਸੇ, ਜਾਂ ਇੱਕ ਅੱਧੀ ਸੀਟ ਘਟਾ ਦਿੰਦੇ ਆ ਰੇਟ 'ਚ।
ਸਹੀ ਗੱਲ ਆ, ਸਹੀ ਗੱਲ ਆ। ਲਓ ਜੀ।
ਆ ਵੀ ਡਿਜ਼ਾਈਨ ਡਬਲ ਕਲਰ 'ਚ ਬਣਿਆ ਹੋਇਆ,
ਲਓ ਵੀ, ਆਹ ਵੀ ਤੁਹਾਨੂੰ ਪੂਰੇ ਮਿਲਣਗੇ ਨਾਲ ਹਨਾ। ਓਕੇ।
ਇਹ ਵੀ 30,000 ਦੀ ਰੇਂਜ 'ਚ ਆ ਜਾਣਾ।
ਲਓ ਜੀ, ਆ ਵੀ 30 ਦਾ ਆ ਗਿਆ ਹਨਾ। ਠੀਕ ਆ ਜੀ।
ਤੇ ਬੈਕ ਸਾਈਡ ਵੀ ਆ ਡਿਜ਼ਾਈਨ ਆ, 35 ਦੀ ਰੇਂਜ 'ਚ ਆਣਾ। ਇਹ 'ਚ 4 ਇੰਚੀ ਪਾਵੇ ਆਣੇ ਆ, ਜਿੱਦਾਂ ਤੁਹਾਨੂੰ ਡਿਜ਼ਾਈਨ ਚਾਹੀਦਾ।
ਓਕੇ, ਪਾਵੇ ਗੋਲਡਨ ਪਾਵੇ ਆ ਗਏ ਨਾ ਇਹ।
ਹਾਂ, ਇਹ 'ਚ ਗੋਲਡਨ ਪਾਵੇ ਆ ਗਏ।
ਠੀਕ ਆ।
ਲੈ ਵੀ ਆ ਗੋਲਡਨ ਪਾਵੇ ਆ ਗਏ ਇਹਦੇ।
ਕੱਪੜਾ ਵੀ ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਫੈਬਰਿਕ ਲਵਾ ਰਹੇ ਹੋ ਸਾਰਾ।
ਇਹਦਾ ਕੀ ਰੇਟ ਆ ਜੀ?
ਇਹ 35,000 ਦਾ।
35,000 ਦਾ।
ਇੱਕ ਉਹ ਡਿਜ਼ਾਈਨ ਦਿਖਾਓ, ਉਹ 33,000 ਦਾ।
ਇਹ ਵਾਲਾ?
ਇਹ 33 ਦਾ।
ਓਕੇ, ਆਹ 33 ਦਾ ਜੀ।
ਗੋਲਡਨ ਸਾਈਡ ਤੇ ਡਿਜ਼ਾਈਨਿੰਗ ਦਿੱਤੀ ਹੋਈ ਆਪਾਂ ਇਹਦੀ।
ਠੀਕ ਆ।
3 ਬਾਈ 3 ਦਾ ਟੇਬਲ, ਉੱਪਰ ਗਲਾਸ ਮਿਲੂਗਾ, ਦੋ ਪਫੀਆਂ ਮਿਲ ਜਾਣਗੀਆਂ।
ਲਓ ਜੀ।
ਡਬਲ ਕਲਰ 'ਚ ਬਣਿਆ ਹੋਇਆ, ਕਲਰ ਤੁਸੀਂ ਚੇਂਜ ਕਰਵਾ ਸਕਦੇ ਹੋ ਕੋਈ ਵੀ ਇਹਦਾ।
ਠੀਕ ਆ ਜੀ। ਹਾਂ, ਕਲਰ ਆਪਦੇ ਅਕੋਰਡਿੰਗ ਤੁਸੀਂ ਜੇ ਕੋਈ ਵੀ ਤੁਹਾਡੇ ਨਾ ਆਪਸ਼ਨ ਆ ਤੁਹਾਡੇ ਕੋਈ ਚੀਜ਼ ਦੀ।
ਹਾਂ, ਜਿੱਦਾਂ ਮਰਜ਼ੀ ਚੇਂਜ ਕਰਵਾ ਲਓ, ਸੇਮ ਪ੍ਰਾਈਸ 'ਚ ਹੀ ਰਹਿਣਾ।
ਇਹ ਨਹੀਂ ਹੈਗਾ ਤੁਸੀਂ,
ਇਹ ਨਹੀਂ ਹੈਗਾ ਤੁਸੀਂ ਆਰਡਰ ਤੇ ਕਰਵਾ ਰਹੇ ਹੋ ਪ੍ਰਾਈਸ ਜ਼ਿਆਦਾ ਹੋ ਜਾਊਗਾ, ਸੇਮ ਪ੍ਰਾਈਸ 'ਚ ਪੈਣਾ।
ਹਾਂਜੀ, ਸੇਮ ਪ੍ਰਾਈਜ਼ ਤੁਸੀਂ ਇੱਦਾਂ ਦਾ ਕੋਈ ਵੀ ਕਲਰ ਚੇਂਜ ਕਰਾਉਣਾ, ਵਾਈਟ ਕਰਾਉਣਾ, ਬਲੈਕ ਕਰਾਉਣਾ ਨਾ, ਜਿਵੇਂ ਵੀ ਤੁਸੀਂ ਕਰਾਉਣਾ ਕਰਾ ਸਕਦੇ ਹੋ ਆਪਣੇ ਅਕੋਰਡਿੰਗ।
ਹਾਂ, ਉਸ ਤੋਂ ਬਾਅਦ ਚੋਂ ਆ ਜਾਂਦਾ ਇੱਕ ਆਹ ਲੈਦਰ ਸਵੈਟ 'ਚ।
ਓਕੇ,
ਇਹ ਲੈਦਰ ਸਵੈਟ ਲੱਗੀ ਹੋਈ ਸਾਰੀ ਤੇ ਇਹ 'ਚ ਵੀ ਸ਼ੀਸ਼ਾ ਇੰਕਲੂਡ ਹੋਊਗਾ।
ਇਹ ਲੈਦਰ 'ਚ ਆ ਗਿਆ ਨਾ।
ਪ੍ਰਾਈਸ ਸੇਮ ਹੈ ਇਹਦਾ ਬਾਈ, 30,000 ਰੁਪਈਆ,
ਲਓ ਜੀ, 30,000 ਦਾ ਲੈਦਰ 'ਚ ਆ ਗਿਆ।
30,000 ਰੁਪਈਆ। ਇੱਕ ਆਂਦਾ ਜੀ ਆ ਬਲੈਕ ਤੇ ਗ੍ਰੇ ਕਲਰ ਬਹੁਤ ਜ਼ਿਆਦਾ ਚੱਲਦਾ।
ਬਾਕੀ ਤੁਸੀਂ ਇੱਕ ਵਾਰ ਆ ਕੇ ਵਿਜ਼ਿਟ ਕਰਕੇ ਦੇਖੋ ਨਾ ਆ ਕੇ। ਓਕੇ,
ਤੇ ਆਰਮ ਡਿਜ਼ਾਈਨ ਇਹਦਾ ਦਿਖਾਓ, ਕ੍ਰੋਨ ਲੱਗੀ ਹੋਈ ਆਰਮ ਤੇ,
ਲਓ ਜੀ, ਆਹ ਬਲੈਕ ਤੇ ਗ੍ਰੇ ਦਾ ਕੰਬੀਨੇਸ਼ਨ ਬਣਾਤਾ, ਬਾਕੀ ਸੋਹਣਾ ਵੀ ਲੱਗ ਰਿਹਾ ਹੈ।
ਬਹੁਤ ਮੈਚਿੰਗ ਬਹੁਤ ਚੱਲਦੀ ਹੈ ਇਹ। ਇਹ ਆਪਾਂ ਬਜਟ 'ਚ ਲੈ ਕੇ ਆਏ ਹਾਂ, ਸਿਰਫ 33,500 ਸੋਫਾ ਹੈ।
ਓਕੇ, ਆਹ ਡਿਜ਼ਾਈਨਿੰਗ ਆ ਗਈ ਮੂਹਰੇ ਇਹਦੇ, ਕਾਫੀ ਸੋਹਣੀ ਇਹ ਵੀ ਸੋਹਣੀ।
33,500 ਦਾ, ਗੋਲਡਨ ਪਾਵੇ ਵਗੈਰਾ ਲੱਗੇ ਹੋਇਆ, ਸ਼ੀਸ਼ਾ ਇੰਕਲੂਡ, ਦੋ ਪਫੀ ਨਾਲ
ਓਕੇ,
ਤੇ ਬਹੁਤ ਵਧੀਆ ਡਿਜ਼ਾਈਨਿੰਗ ਹੋਈ ਹੈ, ਬਰਫੀ ਵਗੈਰਾ ਬਣੀ ਹੋਈ ਸਾਰੀ ਉਰੇ। ਤੇ 33,500 ਪ੍ਰਾਈਜ਼ ਹੈ ਇਹਦਾ ਸੋਫੇ ਦਾ।
ਠੀਕ ਆ, 33,500। ਬਾਕੀ ਫਾਈਨੈਂਸ ਹਰ ਇੱਕ ਚੀਜ਼ 'ਤੇ ਹੋ ਜੂਗਾ ਨਾ ਤੁਸੀਂ?
ਫਾਈਨਾਂਸ ਹੋਈ ਜਾਣਾ ਜੀ। ਆਹ ਆ ਗਿਆ ਜਿਹੜਾ ਆਪਾਂ 35 'ਚ ਦਿਖਾਇਆ ਤੁਹਾਨੂੰ, ਇਹ 'ਚ ਚੇਅਰਾਂ ਨਹੀਂ ਹੈਗੀਆਂ, ਇਹ 'ਚ ਪਫੀਆਂ ਬਣਾਤੀਆਂ।
ਹਾਂ, ਉਹ ਤੇ ਓਕੇ,
ਬਾਕੀ ਡਿਜ਼ਾਈਨਿੰਗ ਸੇਮ ਆ, ਕੱਪੜਾ ਥੋੜ੍ਹਾ ਜਿਹਾ ਉਹ ਲਾਈਟ ਆ ਗਿਆ, ਡਾਰਕ ਆ ਗਿਆ।
ਠੀਕ ਹੈ। ਇਹ ਲੈਦਰ 'ਚ ਆ ਗਿਆ ਵੀ ਨਾ?
ਤੇ ਪ੍ਰਾਈਸ ਸਿਰਫ, ਹਾਂ, ਇਹ ਲੈਦਰ ਸਵੈਟ ਆ ਗਿਆ ਤੇ ਪ੍ਰਾਈਸ ਉਹ 35,000 ਦਾ, 32,000 ਦਾ।
ਲੈਦਰ 'ਚ ਆ ਗਿਆ। ਲਓ ਜੀ, ਇਹ ਵੀ ਲੈਦਰ 'ਚ ਆ ਗਿਆ। ਇਹ 32,000 ਦਾ।
ਹਾਂ,
ਲਓ ਜੀ, ਇਹ 32,000 ਦਾ।
ਇੱਕ ਆਹ ਸੋਫਾ, ਇਹਦਾ ਸਾਈਜ਼ ਹੈਗਾ 7 ਬਾਈ 7.5, 4-2 ਦਾ ਟੇਬਲ, ਟੇਬਲ ਤੇ ਗਲਾਸ ਮਿਲੂਗਾ ਨਾਲ ਤੇ ਗੋਲਡਨ ਪਾਵੇ ਲੱਗੇ ਹੋਏ ਆ ਹੇਠਾਂ ਇਹਦੇ।
ਓਕੇ। ਲਓ ਜੀ, ਇਹਦਾ ਕੀ ਰੇਟ ਆ ਜੀ?
ਇਹਦਾ ਹੈਗਾ ਜੀ 24,000 ਰੁਪਇਆ ਪ੍ਰਾਈਸ।
24,000।
ਜੇ ਤੁਸੀਂ ਗੋਲਡਨ ਪਾਵੇ ਹਟਾ ਤੇ ਇੱਕ ਕੱਪੜੇ ਦੀ ਕੁਆਲਿਟੀ ਥੋੜ੍ਹੀ ਜਿਹੀ ਤੋਂ ਡਾਊਨ ਆ ਜਾਣੀ ਹੈ, ਫਿਰ ਆ ਜਾਣਾ 22,000 ਰੁਪਇਆ।
ਲਓ ਜੀ, ਫਿਰ 22,000 ਦਾ।
ਆਪਣੀ ਇੰਸਟਾ ਤੇ ਵੀਡੀਓ ਪਾਈ ਹੈ 22,000 ਦੀ ਰੇਂਜ 'ਚ।
ਠੀਕ ਆ ਜੀ।
ਆਹ ਜਿਹੜਾ ਸੇਮ ਫੈਬਰਿਕ ਲੈਣਾ, ਸ਼ੇਡ ਫ੍ਰੀ ਫੈਬਰਿਕ ਹੈ ਇਹ, ਗੋਲਡਨ ਪਾਵੇ ਤਾਂ 24,000 ਰੁਪਏ ਰੇਟ ਆ।
ਠੀਕ ਆ ਜੀ।
ਸਾਰੇ ਸੈੱਟ ਦੇ ਨਾਲ ਸ਼ੀਸ਼ਾ ਇੰਕਲੂਡ ਮਿਲੂਗਾ ਤੁਹਾਨੂੰ।
ਓਕੇ।
ਉਹ ਆਹ ਮਿਲ ਜਾਣਾ ਮਹਾਰਾਜਾ ਲੁੱਕ 'ਚ ਤੁਹਾਨੂੰ ਸੋਫਾ।
ਲਓ ਵੀ, ਆ ਗਿਆ ਮਹਾਰਾਜ ਵਾਲੇ। ਹਾਂ,
ਇਹ 'ਚ ਆਪਣੇ ਕੋਲ ਦੋ ਡਿਜ਼ਾਈਨ ਆ, ਇੱਕ ਡਿਜ਼ਾਈਨ ਆ, ਇੱਕ ਆਪਾਂ ਹੋਰ ਦਿਖਾਵਾਂਗੇ।
ਓਕੇ।
ਇਹ 3 ਸੀਟਰ ਨਾਲ 2 ਸੀਟਰ, ਫਿਰ ਇੱਕ 2 ਨਾਲ ਇੱਕ ਡਿਵਾਈਡਰ।
ਓਕੇ, ਆ ਵੀ
ਟੇਬਲ ਮਿਲੂਗਾ 42 ਬਾਈ 42 ਦਾ, ਉੱਪਰ 3D print.
Okay,
Marble add ਕਰਨਾ ਤੁਹਾਡੀ ਚੁਆਇਸ ਆ, ਉਹ ਵੀ ਐਡ ਹੋ ਜਾਊਗਾ, ਮਾਰਬਲ ਵੀ ਮਿਲ ਜੂਗਾ ਤੁਹਾਨੂੰ ਇਹ 'ਚ।
ਠੀਕ ਆ। ਓਕੇ।
ਤੇ ਪ੍ਰਾਈਸ ਦੀ ਗੱਲ ਕਰੀਏ, 90,000 ਰੁਪਏ ਪ੍ਰਾਈਸ ਆ ਸਾਰੇ ਸੋਫੇ ਦਾ। ਸ਼ਿਪਿੰਗ ਸਾਰੇ ਹੀ ਪੰਜਾਬ 'ਚ ਹੈ ਜੀ ਸੋਫੇ ਦੀ, ਬਿਲਕੁਲ ਹੀ ਫ੍ਰੀ ਹੈ ਜੀ।
ਲਓ ਜੀ। ਲਓ ਜੀ, ਪੂਰੇ ਪੰਜਾਬ 'ਚ ਸ਼ਿਪਿੰਗ ਫ੍ਰੀ ਆ, 90,000 ਇਹਦਾ ਰੇਟ ਆ।
90,000 ਦਾ।
ਫਾਈਨਾਂਸ ਕਰਾਉਣਾ ਉਹ ਵੀ ਹੋ ਜਾਊਗਾ, ਉਹ 'ਚ ਰੇਟ ਪਲੱਸ ਹੋ ਜਾਣਾ, 94,000 ਤੋਂ ਉੱਪਰ ਫਾਈਨਾਂਸ ਹੋਊਗਾ ਇਹ।
ਬਾਕੀ ਆਹ ਦੇਖੋ ਨਾ। ਹੂੰ ਹੂੰ ਠੀਕ ਆ।
ਬਜਾਜ ਫਾਈਨਾਂਸ ਹੋਣਾ। ਕੈਸ਼ ਲਓਗੇ 90,000 ਦਾ।
ਠੀਕ ਆ।
ਕੁਆਲਿਟੀ ਇੱਕ ਨੰਬਰ ਆ ਸਾਰੀ ਇਹ। ਤੇ ਉਸ ਤੋਂ ਬਾਅਦ ਚੋਂ ਆਹ ਵੀ ਸੋਫੇ ਤੁਹਾਨੂੰ ਦਿਖਾਉਂਦੇ ਆ।
ਲਓ।
ਇਹਦੀ ਵੀ ਸ਼ਿਪਿੰਗ ਸਾਰੇ ਪੰਜਾਬ 'ਚ ਫ੍ਰੀ ਕਰਤੀ ਆਪਾਂ।
ਓਕੇ।
ਇਹ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਸਾਰੇ ਪੰਜਾਬ 'ਚ ਸ਼ਿਪਿੰਗ ਬਿਲਕੁਲ ਫ੍ਰੀ ਆ ਸੋਫੇ ਦੀ।
ਲਓ ਵੀ, ਵੀਡੀਓ ਤੇ ਬਾਈ ਜਿਹੜਾ ਕਹਿੰਦਾ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਆਫਰ ਦੇ ਦਈਏ।
ਹਾਂ, ਇਹ ਆਫਰ ਆ। ਇਹ 12 ਸੀਟਾ ਸੋਫਾ, ਕਾਰਨਰ ਮਿਲ ਜੂਗਾ, 3 ਇੱਧਰ 3 ਉੱਧਰ, 2 ਸੀਟਰ ਦਾ ਹੋ ਗਿਆ, ਨਾਲ ਆ ਦੋ ਚੇਅਰਾਂ ਹੋ ਗਈਆਂ।
ਓਕੇ। ਠੀਕ ਆ। ਓਕੇ।
42 ਬਾਈ 42 ਦਾ ਟੇਬਲ ਆ ਉੱਪਰ, ਸ਼ੀਸ਼ਾ ਨਾਲ ਮਿਲੂਗਾ।
ਠੀਕ ਆ।
ਸ਼ਿਪਿੰਗ ਵੀ ਫ੍ਰੀ ਕਰਤੀ, ਰੇਟ ਹੈਗਾ ਸਿਰਫ 50,000 ਰੁਪਈਆ।
ਲਓ ਜੀ, 50,000, ਸ਼ਿਪਿੰਗ ਵੀ ਫ੍ਰੀ ਕਰਤੀ ਬਾਈ। ਵੀਡੀਓ ਨੂੰ ਕਰ ਦਿਓ ਸ਼ੇਅਰ ਹੁਣ।
ਸ਼ਿਪਿੰਗ ਵੀ ਫ੍ਰੀ ਆ, ਇੱਕ ਮਹੀਨਾ ਪੂਰੀ ਸ਼ਿਪਿੰਗ ਫ੍ਰੀ ਚੱਲਣੀ ਹੈ।
ਠੀਕ
ਤੇ ਇੱਕ ਆ ਜਾਂਦਾ, ਇਹ ਵੀ ਸੇਮ ਪ੍ਰਾਈਜ਼ ਆ, ਇਹ 'ਚ ਚੇਅਰਾਂ ਐਡ ਹੋ ਗਈਆਂ ਉੱਧਰ।
ਠੀਕ ਆ ਜੀ। ਓਕੇ।
ਇਹ ਸਾਰੀਆਂ ਟਾਹਲੀ 'ਚ ਬਣੀਆਂ ਹੋਈਆਂ ਨੇ, ਠੀਕ ਆ। ਫੋਮ ਵਗੈਰਾ ਵਧੀਆ ਪਈ ਜਾਂਦੀ ਹੈ ਇਹਨੂੰ, 4 ਇੰਚੀ ਫੋਮ ਪੈ ਜਾਂਦੀ ਆ ਚੇਅਰ ਨੂੰ।
ਓਕੇ।
ਤੇ ਇਹ ਵੀ ਡਿਜ਼ਾਈਨਿੰਗ ਤੁਸੀਂ ਸੋਫੇ ਚੈੱਕ ਕਰੋ, ਬਟਨ ਮੜੇ ਹੋਏ ਆ ਸਾਈਡ ਤੇ, ਆਰਮ ਤੇ, ਡਬਲ ਕਲਰ 'ਚ ਆ। ਕਲਰ ਤੁਸੀਂ ਚੇਂਜ ਕਰਵਾਉਣਾ ਉਹ ਵੀ ਹੋ ਜਾਊਗਾ, ਠੀਕ ਆ।
ਠੀਕ ਆ ਜੀ।
ਸਾਰਾ ਕੰਪਲੀਟ ਸੈੱਟ ਦਾ ਜਿਹੜਾ ਵੀਡੀਓ 'ਚ ਆ ਰਿਹਾ।
ਮਾੜਾ ਜਿਹਾ ਨੇੜੇ ਹੋ ਕੇ ਦਿਖਾ ਦਿਓ ਇੱਧਰੋਂ।
ਪ੍ਰਾਈਸ ਸੇਮ ਪ੍ਰਾਈਸ 'ਚ ਆਪਾਂ ਦੇਵਾਂਗੇ ਸਿਰਫ 50,000 'ਚ।
ਲਓ ਜੀ, 50,000।
ਹਾਂ, ਸ਼ਿਪਿੰਗ ਇਹਦੀ ਵੀ ਫ੍ਰੀ ਆ, ਇੱਕ ਮਹੀਨਾ ਪੂਰੀ ਸ਼ਿਪਿੰਗ ਫ੍ਰੀ ਚੱਲੂਗੀ ਆ ਸੋਫੇ ਦੀ।
ਲਓ ਵੀ, ਸ਼ਿਪਿੰਗ ਫ੍ਰੀ ਕਰਤੀ ਇਹਦੀ ਵੀ। ਆ ਜਾਓ ਵੀ, ਇੱਕ ਮਹੀਨੇ ਦਾ ਆਫਰ ਦਾ।
ਮਈ ਦੀ 30 ਤਰੀਕ ਤੱਕ ਆ ਸੋਫੇ ਦੀ ਸ਼ਿਪਿੰਗ ਬਿਲਕੁਲ ਫ੍ਰੀ ਆ ਜਿਹੜਾ ਵੀ।
30 ਮਈ ਤੱਕ ਜੀ।
ਹਾਂ,
ਠੀਕ ਆ। ਲਓ ਵੀ, 30 ਮਈ ਤੱਕ ਸ਼ਿਪਿੰਗ ਫ੍ਰੀ ਕਰਤੀ ਤੁਹਾਨੂੰ।
50,000 ਤੇ ਵੀ ਸ਼ਿਪਿੰਗ ਫ੍ਰੀ ਕਰ ਦੇਣੀ ਆ ਆਪਾਂ ਇਹਦੀ।
ਓਕੇ, ਆਹ ਨਾਲ ਚੇਅਰ ਨੇ ਹੈ ਨਾ।
ਉਦੋਂ ਬਾਅਦ ਚੋਂ ਆਪਾਂ ਆਹ ਸੋਫਾ ਦਿਖਾਓ, ਬਹੁਤ ਜ਼ਿਆਦਾ ਚੱਲਦਾ, ਕੱਲ੍ਹ ਹੀ ਬਣਿਆ ਵੀ ਪੀਸ।
ਓਕੇ।
ਇਹਦਾ ਸਾਈਜ਼ ਦੱਸਦੀ ਆਪਾਂ 9 ਫੁੱਟ, 12 ਫੁੱਟ, 7.5 ਫੁੱਟ ਦਾ ਦੀਵਾਨ ਆ ਜਾਣਾ ਇਹ।
ਓਕੇ। ਠੀਕ ਆ।
42 ਬਾਈ 42 ਦਾ ਟੇਬਲ ਆ ਗਿਆ, ਉੱਥੇ ਕੱਪ ਹੋਲਡਰ ਆ, ਉਹ ਸਮਾਨ ਰੱਖਣ ਨੂੰ ਆ, ਜਿਵੇਂ ਦਾਰੂ ਦੂਰੂ ਕਿਸੇ ਨੇ ਪੀਣੀ ਆ, ਵੈਸੇ ਤਾਂ ਪੀਣੀ ਨਹੀਂ ਚਾਹੀਦੀ।
ਠੀਕ ਆ। ਆਹ ਕੱਪ ਹੋਲਡਰ ਆ ਗਏ। ਲਓ ਵੀ, ਇੱਥੇ ਤੁਸੀਂ ਨਾ ਕੋਈ ਚੀਜ਼।
ਆਹ ਵੀ ਖੁੱਲਦਾ ਉੱਪਰ, ਇਹ ਸਮਾਨ ਰੱਖ ਸਕਦਾ ਬੰਦਾ ਕੋਈ ਵੀ ਉਰੇ, ਠੀਕ ਹੈ ਜੀ।
ਓਕੇ, ਅੱਛਾ, ਆਹ ਸਟੋਰੇਜ ਆ ਗਈ ਹੈ। ਠੀਕ ਆ।
ਸਟੋਰੇਜ ਬਣੀ ਹੋਈ ਹੈ ਤੇ ਬਹੁਤ ਵਧੀਆ।
ਲਓ
ਇਹ 'ਚ ਟੇਬਲ ਆ ਜਾਣਾ 42 ਤੇ ਨਾਲ ਹੈਵੀ ਚੇਅਰ ਆ,
ਬਾਈ ਨੇ ਪੂਰਾ ਧਿਆਨ ਰੱਖਿਆ, ਪੂਰਾ ਧਿਆਨ ਰੱਖਿਆ ਬਾਈ ਉਹਨੇ, ਐ ਪੂਰਾ ਪ੍ਰਬੰਧ ਕਰਤਾ।
ਬੋਤਲ ਬੋਤਲ ਕੱਢਣੀ ਹੋਵੇ ਕਿਸੇ ਨੇ।
ਹਾਂ,
ਇੱਕ ਆ ਦੋ ਹੈਵੀ ਚੇਅਰਾਂ ਆ ਗਈਆਂ ਇਹ 'ਚ।
ਠੀਕ ਆ।
ਹੁਣ ਪ੍ਰਾਈਸ ਕੋਈ 60 ਨਹੀਂ, ਕੋਈ 70 ਨਹੀਂ, ਸਿਰਫ 58,000 ਰੁਪਏ ਪ੍ਰਾਈਸ ਆ ਤੇ ਸ਼ਿਪਿੰਗ ਸਾਰੇ ਪੰਜਾਬ 'ਚ ਇਹਦੀ ਵੀ ਫ੍ਰੀ ਆ,
ਲਓ ਵੀ, 58, ਸ਼ਿਪਿੰਗ ਇਹਦੀ ਵੀ ਫ੍ਰੀ ਆ, ਚੱਕੋ ਬਈ।
ਫ੍ਰੀ ਫ੍ਰੀ ਆ ਸਾਰੀਆਂ। ਉਦੋਂ ਬਾਅਦ ਆ ਗਿਆ ਇੱਕ ਫੈਂਸੀ ਜਿਹਾ ਸੋਫਾ ਆ, ਇਹ 7 ਸੀਟਰ ਸੋਫਾ ਇਹ,
ਲਓ ਵੀ। ਓਕੇ। ਲਓ ਵੀ, ਕੁਆਲਿਟੀ
8 ਸੀਟਾਂ, 8 ਸੀਟਾਂ ਇਹ ਸੋਫਾ ਆ ਜਾਣਾ, 3 3 2 ਸੀਟਰ, 42 ਬਾਈ 42 ਦਾ ਟੇਬਲ ਹੈ ਇਹ।
ਓਕੇ।
ਕੈਸ਼ ਪ੍ਰਾਈਸ ਹੈਗਾ ਸਿਰਫ ਸੋਫੇ ਦਾ 40,000 ਰੁਪਈਆ।
ਓਕੇ ਓਕੇ।
ਸ਼ੇਡ ਫ੍ਰੀ ਫੈਬਰਿਕ 'ਚ ਬਣਿਆ ਹੋਇਆ ਤੇ ਪਾਲਿਸ਼ ਵਾਲੇ ਆ ਫਰੰਟ ਪਾਲਿਸ਼ ਹੋਈ ਹੋਈ ਆ ਬਗੈਰ ਤੇ ਆ ਐ ਹੈਵੀ ਲੱਗਿਆ ਹੋਇਆ ਮਟੀਰੀਅਲ।
ਹੂੰ ਹੂੰ ਓਕੇ, ਠੀਕ ਆ ਜੀ।
ਗੋਲਡਨ ਪਾਵੇ ਜਾਲੀ ਵਾਲੇ ਲੱਗੇ ਹੋਏ ਆ। ਜੇ ਫਾਈਨਾਂਸ ਕਰਾਉਣਾ ਵਾ, 4500 ਰੁਪਈਆ ਡਾਊਨ ਪੇਮੈਂਟ ਹੈ ਇਹਦੀ, 5250 ਰੁਪਏ ਦੀਆਂ 8 ਕਿਸ਼ਤਾਂ ਹੋ ਜਾਣਗੀਆਂ ਇਹਦੀਆਂ।
ਹਾਂਜੀ, ਠੀਕ ਆ ਜੀ। ਓਕੇ, ਕੀ ਰੇਟ ਕਰਤਾ ਇਹਦਾ ਜੀ ਜੇ ਨਗਦ ਲੈਣਾ?
ਇਹ 40,000 ਦਾ, ਨਗਦ 40,000 ਦਾ।
ਨਗਦ 40,000 ਦਾ ਜੀ। ਲਓ ਵੀ ਨਗਦ,
ਫਾਈਨਾਂਸ ਕਰਾਉਣਾ 4500 ਰੁਪਈਆ ਡਾਊਨ ਪੇਮੈਂਟ ਹੈ ਇਹਦੀ ਸਿਰਫ।
ਠੀਕ, ਨਗਦ 40 ਦਾ ਲੈ ਜਾਓ ਬਈ ਆਹ।
ਹਾਂ, ਇਹਦੀ ਵੀ ਸ਼ਿਪਿੰਗ ਫ੍ਰੀ ਆ 60 ਤੋਂ 70 ਕਿਲੋਮੀਟਰ ਤੱਕ।
ਇਹਦੀ ਵੀ ਸ਼ਿਪਿੰਗ ਫ੍ਰੀ ਕਰਤੀ।
ਇਹਦੀ ਵੀ 60-70 ਕਿਲੋਮੀਟਰ ਤੱਕ ਸ਼ਿਪਿੰਗ ਫ੍ਰੀ।
ਲਓ ਵੀ ਇਹਦੀ ਵੀ 60-70 ਕਿਲੋਮੀਟਰ ਸ਼ਿਪਿੰਗ ਫ੍ਰੀ ਆ, ਲੈ ਜਾਓ ਆ ਕੇ ਕਰਾਂ।
ਆਫਰਾਂ ਹੀ ਦੇਣੀਆਂ ਨੇ ਹੁਣ ਆਪਾਂ।
ਬਸ ਠੀਕ ਆ।
ਤੇ ਆਹ ਚੈੱਕ ਕਰੋ ਭਰਾਈ ਵਾਲਾ ਸੋਫਾ, ਸਾਰੀ ਫਾਈਬਰ ਲੱਗੀ ਹੋਈ ਆ ਉਰੇ, ਆਹ ਦੇਖੋ।
ਲਓ ਵੀ।
ਤੇ ਲੈਦਰ ਸਵੈਡ ਫੈਬਰਿਕ ਆ ਗਿਆ, ਬਹੁਤ ਜ਼ਿਆਦਾ ਚੱਲਦਾ ਇਹ ਕਲਰ, ਇਹ ਜ਼ਿਆਦਾ ਚੱਲਦਾ ਵਾ ਇਸ ਟਾਈਮ ਅੱਜ ਕੱਲ੍ਹ।
ਓਕੇ, ਠੀਕ ਆ।
ਤੇ ਸਾਈਜ਼ ਇਹਦਾ 10 ਬਾਈ 10 ਚ ਐਲ ਘੁੰਮਦੀ ਆ, 13 ਫੁੱਟ ਦੇ ਰੂਮ ਚ ਆਊਗਾ।
ਓਕੇ,
10 ਬਾਈ 13 ਦਾ ਰੂਮ ਹੋਣਾ ਚਾਹੀਦਾ ਹੈ, ਫਿਰ ਇਹ ਸੋਫਾ ਲੱਗੂਗਾ, ਨਾਲ 42 ਬਾਈ 42 ਦਾ ਟੇਬਲ। ਤੇ ਪ੍ਰਾਈਸ ਸਿਰਫ ਹੈਗਾ 55,000 ਰੁਪਈਆ, 55,000 ਰੁਪਈਆ ਪ੍ਰਾਈਸ ਆ ਸੋਫੇ ਦਾ।
ਠੀਕ ਆ ਜੀ। ਲਓ ਜੀ, 55,000 ਰੁਪਇਆ।
ਇਹਦੀ ਵੀ ਸ਼ਿਪਿੰਗ ਫ੍ਰੀ।
ਇਹਦੀ ਵੀ ਸ਼ਿਪਿੰਗ ਫ੍ਰੀ।
ਬੰਦਾ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆ ਜਾਵੇ, ਸ਼ਿਪਿੰਗ ਫ੍ਰੀ ਦਵਾਂਗੇ ਇਹਦੀ
ਲਓ ਵੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਸਕਰੀਨਸ਼ਾਟ ਲੈ ਕੇ ਆ ਜਾਓ, ਸ਼ਿਪਿੰਗ ਫ੍ਰੀ ਲੈ ਜਾਓ।
ਫ੍ਰੀ। ਆਪਾਂ ਸ਼ਿਪਿੰਗ ਹੀ ਫ੍ਰੀ ਦੇਣੀ ਆ ਇੱਕ ਮਹੀਨਾ ਪੂਰੀਆਂ, ਕੋਈ ਰੈਂਟ ਨਹੀਂ।
ਬਸ ਠੀਕ ਆ ਜੀ।
ਆ ਵੀ ਸੋਫੇ ਦਾ ਸਾਈਜ਼ 7 ਬਾਈ 12 ਸਾਈਜ਼ ਆ, ਨਾਲ ਦੀਵਾਨ ਆ ਜਾਣਾ 6 ਫੁੱਟ ਦਾ, ਇਹ ਵੀ ਨਾਲ ਹੀ ਆ।
ਆ ਨਾਲ ਹੀ ਹੈ ਜੀ ਇਹਦੇ?
ਇਹ 'ਚ ਵੀ ਕੱਪ ਹੋਲਡਰ ਹੈਗਾ, ਤਿੰਨ ਪਫੀਆਂ, 4 ਬਾਈ 2.5 ਦਾ ਟੇਬਲ ਆ ਤੇ 50,000 ਰੁਪਈਆ ਰੇਟ ਹੈ ਇਹਦਾ।
ਓਕੇ ਓਕੇ, ਲਓ ਵੀ।
ਹੈੱਡ ਫਿਟਿੰਗ ਲੱਗੀ ਹੋਈ ਸਾਰੀ, ਉਰੋਂ ਖੁੱਲਦੇ ਆ ਸਾਰੀ ਉੱਪਰ।
ਓਕੇ, ਠੀਕ ਆ, ਲੱਗੀ ਹੋਈ ਆ ਜਿਵੇਂ ਆਹ ਚੀਜ਼।
ਇਹ 'ਚ ਵੀ ਕੱਪ ਹੋਲਡਰ ਆ, ਤੁਸੀਂ ਵਧਾ ਘਟਾ ਸਕਦੇ ਹੋ ਸੀਟ।
ਲਓ ਵੀ।
ਤੇ ਇਹਦੀ ਵੀ ਸ਼ਿਪਿੰਗ ਫ੍ਰੀ ਆ ਆਪਣੀ, ਪ੍ਰਾਈਸ 50,000 ਰੁਪਈਆ।
ਓਕੇ, ਠੀਕ ਆ ਜੀ।
ਇੱਕ ਇਹਦਾ ਕੁਲਟ ਵਾਲਾ ਡਿਜ਼ਾਈਨ ਆ, ਸਾਰੀ ਕੁਲਟ ਹੋਈ ਹੋਈ ਆ ਇਹਨੂੰ, ਪੱਕੀ ਕੁਲਟ ਆ ਇਹ। ਇੱਕ ਤਾਂ ਇਹਦੇ ਕੱਚੀ ਕੁਲਟ, ਆਪਣੀ ਸਾਰੀਆਂ ਪੱਕੀਆਂ ਸਲਾਈਆਂ ਹੋਈਆਂ ਹੋਈਆਂ ਸਾਰੀਆਂ, ਤੁਸੀਂ ਦੇਖੋਗੇ ਇਹ ਪੱਕੀ ਕੁਲਟ ਆ ਜਾਂਦੀ ਆ।
ਠੀਕ ਆ। ਹਾਂਜੀ। ਓਕੇ,
ਇੱਕ ਆ ਜਾਂਦੀ ਕੱਚੀ ਕੁਲਟ, ਕੱਚੀ ਕੁਲਟ 'ਚ ਇਹ ਹੁੰਦਾ ਥੋੜ੍ਹੇ ਟਾਈਮ ਬਾਅਦ 'ਚੋਂ ਸਲਾਈਆਂ ਪਲੇਨ ਹੋ ਜਾਂਦੀਆਂ ਨੇ, ਠੀਕ ਆ।
ਹਾਂਜੀ। ਸਹੀ ਗੱਲ ਆ।
ਇਹ 'ਚ ਸਾਈਜ਼ ਹੋਊਗਾ ਰੂਮ ਦਾ 10 ਬਾਈ 12 ਦਾ ਰੂਮ ਦਾ ਸਾਈਜ਼ ਚਾਹੀਦਾ।
ਠੀਕ ਆ ਜੀ।
ਤੇ 3 ਸੀਟ ਇੱਧਰ ਆ, 3 ਉੱਧਰ ਆ, ਲੂਜ ਕਾਰਨਰ 2 ਸੀਟਰ ਦਾ ਆ ਗਿਆ, 42 ਬਾਈ 42 ਦਾ ਟੇਬਲ, ਦੋ ਪਫੀਆਂ ਤੇ ਪਾਵੇ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਹੈਵੀ ਪਾਵਾ ਲੱਗਿਆ ਹੋਇਆ। ਤੇ ਪ੍ਰਾਈਸ ਦੀ ਗੱਲ ਕਰੀਏ, ਸਾਰੇ ਹੀ ਪੰਜਾਬ 'ਚ ਸ਼ਿਪਿੰਗ ਇਹਦੀ ਵੀ ਫ੍ਰੀ ਆ।
ਓਕੇ ਓਕੇ ਓਕੇ, ਲਓ ਵੀ 60,000 ਦਾ।
60,000 ਰੁਪਏ ਰੇਟ ਆ ਇਹਦਾ, 60,000 ਰੁਪਈਆ
ਓਕੇ, ਇਹ ਕੈਸ਼ ਦਾ ਪ੍ਰਾਈਸ ਹੈ 60,000।
ਕੈਸ਼ ਪ੍ਰਾਈਸ 60,000 ਰੁਪਈਆ।
ਹਾਂ, ਠੀਕ ਆ।
ਉਦੋਂ ਬਾਅਦ 'ਚੋਂ ਆ ਜਾਂਦਾ ਜੀ 9 ਬਾਈ 7.5 ਸਾਈਜ਼ ਦਾ ਸੋਫਾ ਆ ਜਾਂਦਾ, ਜਿੰਨਾ ਦੇ ਘਰੇ ਘੱਟ ਸਪੇਸ ਆ, ਇੱਕ ਸਾਈਡ ਜ਼ਿਆਦਾ ਇੱਕ ਸਾਈਡ ਘੱਟ ਆ।
ਓਕੇ,
ਤੁਸੀਂ ਇਹ 'ਚ ਕਲਰ ਵਗੈਰਾ ਚੇਂਜ ਕਰਵਾ ਸਕਦੇ ਹੋ, ਸਾਈਜ਼ ਵੱਧ ਘਟਾ ਇੱਧਰ ਸਕਦੇ ਹੋ। 4 ਬਾਈ 2 ਦਾ ਟੇਬਲ ਮਿਲ ਜਾਣਾ ਤੁਹਾਨੂੰ ਇਹ 'ਚ, ਲੈਦਰ ਸਵੈਡ ਕੱਪੜਾ ਆ ਗਿਆ, ਨਾਲ ਇਹ ਮਿਲੂਗਾ 2 ਸੀਟਰ ਦਾ ਡਿਵਾਈਡਰ ਆਹ, ਤੇ ਡਿਵਾਈਡਰ 'ਤੇ ਡਿਜ਼ਾਈਨਿੰਗ ਹੋਈ ਹੋਊਗੀ ਸਾਰੀ ਕੁਲਟ ਵਗੈਰਾ ਦੀ ਆ।
ਠੀਕ ਆ ਜੀ। ਲਓ ਵੀ ਆ ਵੀ ਨਾਲ ਮਿਲ ਜਾਣਾ। ਆਹ ਡਿਜ਼ਾਈਨਿੰਗ ਹੋ ਗਈ ਜਿਵੇਂ ਹੈ ਨਾ।
ਤੇ ਸਾਰੇ ਸੋਫੇ ਦੀ ਕੈਸ਼ ਗੱਲ ਕਰੀਏ ਤਾਂ 33,000 ਰੁਪਏ ਰੇਟ ਹੈ ਇਹਦਾ।
ਲਓ ਜੀ, 33,000। ਲਓ ਜੀ, 33।
33,000 'ਚ ਕੰਪਲੀਟ ਸੈੱਟ ਦੇਣਾ ਸਾਰਾ ਜਿੰਨਾ ਵੀ ਹੈਗਾ ਆਪਣਾ 33,000 'ਚ।
ਠੀਕ ਆ ਜੀ।
ਇਹਦੀ ਵੀ ਸ਼ਿਪਿੰਗ ਫ੍ਰੀ ਆ 30 ਕਿਲੋਮੀਟਰ ਤੱਕ।
ਓਕੇ ਓਕੇ, ਬਾਕੀ ਆਪਸ਼ਨ ਬਹੁਤ ਨਾ, ਤੁਸੀਂ ਵਿਜ਼ਿਟ ਕਰ ਲਿਓ ਆ ਕੇ। ਬਾਕੀ ਆਪਦੇ ਅਕੋਰਡਿੰਗ ਤਿਆਰ ਕਰਾਉਣਾ ਤੁਸੀਂ ਕੰਟੈਕਟ ਕਰ ਲਿਓ।
ਬਾਕੀ ਆਪਾਂ ਆਹ ਦਿਖਾਉਂਦੇ ਆ ਮਹਾਰਾਜਾ ਸੋਫਾ।
ਲਓ ਵੀ, ਕਾ ਉਹ ਚਾਹ ਪਿਆ ਨਾ।
ਇਹ ਆਰਡਰ ਤੇ ਤਿਆਰ ਹੋਇਆ ਸੀਗਾ ਸੋਫਾ ਇਹ, ਤੇ ਕੱਲ੍ਹ ਪਰਸੋਂ ਆਪਣਾ ਸ਼ੋਰੂਮ ਦਾ ਵੀ ਰੈਡੀ ਹੋ ਜਾਣਾ, ਬਣਦਾ ਪਿਆ ਵਾ।
ਓਕੇ,
ਉਹ 'ਚ ਕੱਪੜਾ ਸੇਮ ਹੀ ਆ, 19-21 ਦਾ ਫਰਕ ਆ ਫਲਾਵਰ ਦਾ ਬਸ।
ਠੀਕ ਆ ਜੀ।
ਇਹ ਵੀ ਚੈੱਕ ਕਰੋ, ਸਾਰੀ ਆਹ ਪਾਲਿਸ਼ ਹੋਈ ਹੋਈ ਹੈ ਸਾਰੀ ਆਹ।
ਲਓ ਜੀ,
ਤੇ ਪਾਲਿਸ਼ ਤੇ ਡਿਜ਼ਾਈਨ ਤੇ ਡਿਪੈਂਡ ਆ। ਜਿਹੜਾ ਵੀ ਕੋਈ ਕਸਟਮਰ ਆਉਂਦਾ, ਸਭ ਤੋਂ ਪਹਿਲਾਂ ਆਹ ਸੋਫੇ ਤੇ ਹੀ ਬਹਿ ਕੇ ਗੱਲਬਾਤ ਕਰਦੇ ਆ, ਕਿਉਂਕਿ ਖਿੱਚਦਾ ਬਹੁਤ ਆ ਕਸਟਮਰ ਇਹ ਤੇ।
ਸਹੀ ਗੱਲ ਆ ਜੀ। ਬਾਕੀ ਹੈਗੇ ਹੀ ਬੱਲ ਮਹਾਰਾਜ ਵਾਲੇ ਲੋਕ। ਸਹੀ ਗੱਲ ਆ ਜੀ।
ਸੋਫਾ ਇਹ ਇੰਨਾ ਪਿਆਰਾ ਬਣਿਆ ਹੋਇਆ।
ਬਾਕੀ ਕਲਰ ਆਪਸ਼ਨ ਕੰਬੀਨੇਸ਼ਨ ਬਣਦਾ।
ਕਲਰ ਤੁਸੀਂ ਇਹਨੂੰ ਵਾਈਟ ਕਰਵਾ ਲਓ, ਬਰਾਊਨ ਕਰਵਾ ਲਓ, ਜਿੱਦਾਂ ਕਹੋਗੇ ਉਹ ਹੋ ਜਾਊਗਾ।
ਲਓ ਜੀ, ਇਹ 3D ਆ ਗਿਆ ਜੀ ਆ ਗਲਾਸ।
ਡਿਜ਼ਾਈਨ ਵਗੈਰਾ ਜੀ ਪਾਲਿਸ਼, ਇਹ 3D print ਮਿਲੂਗਾ ਨਾਲ ਇਹਦੇ, 42 ਬਾਈ 42 ਦਾ ਵਾ।
ਓਕੇ, ਆਹ ਦਿਖਾ ਦੀ ਵੀ 3D।
ਤੇ ਦੋ ਪਫੀਆਂ, ਪਫੀਆਂ ਵੀ ਹੇਠੋਂ ਦੇਖੋਗੇ ਪਾਲਿਸ਼ ਹੋਈਆਂ ਹੋਈਆਂ ਨੇ ਸਾਰੀਆਂ।
ਓਕੇ, ਕਲਰ ਹੀ ਬਹੁਤ ਪਿਆਰਾ ਜੀ ਇਹ।
ਤੇ ਇਹਦੇ ਸਾਰੇ ਪੰਜਾਬ 'ਚ ਇਹਦੀ ਵੀ ਸ਼ਿਪਿੰਗ ਫ੍ਰੀ ਆ। ਤੇ ਰੇਟ ਦੱਸ ਦਈਏ, 1,10,000 ਰੁਪਏ ਰੇਟ ਆ ਸਾਰੇ ਸੋਫੇ ਦਾ ਕੰਪਲੀਟ, ਜੇ ਤੁਸੀਂ ਆਹ ਡਿਜ਼ਾਈਨ ਲੈਣਾ।
ਲਓ ਜੀ, 1,10,000 ਰੁਪਿਆ ਤੇ ਸ਼ਿਪਿੰਗ ਇਹਦੀ ਫ੍ਰੀ ਆ। ਠੀਕ ਆ ਜੀ।
ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਉਹ 90,000 ਦਾ ਸੀ, ਉਹ 'ਚ ਡਿਜ਼ਾਈਨ ਵੱਖਰੀ ਸੀਗੀ, ਆਹ ਵੱਖਰਾ ਡਿਜ਼ਾਈਨ ਆ।
ਉਹ 90,000। ਓਕੇ ਓਕੇ,
ਇਹ 'ਚ ਕਲਰ ਚੇਂਜ ਕਰਵਾ ਸਕਦੇ ਹੋ ਤੁਸੀਂ ਜਿਹੜਾ ਵੀ ਕਹੋਗੇ।
ਠੀਕ ਆ ਜੀ। ਇਹ ਚਾਰ ਚੇਅਰ ਵਾਲਾ ਆ ਗਿਆ ਨਾ ਜੀ।
4 ਸੀਟਰ ਆ ਗਿਆ ਜੀ ਡਾਈਨਿੰਗ ਟੇਬਲ ਇਹ। ਸ਼ੀਸ਼ੇ ਦੀ ਗੱਲ ਕਰੀਏ, 4 2 4 ਬਾਈ 3 ਦਾ ਗਲਾਸ ਆ, ਇਹ ਟੇਬਲ ਮਿਲੂਗਾ ਤੁਹਾਨੂੰ।
ਓਕੇ, ਠੀਕ ਆ। ਓਕੇ,
ਹੈਵੀ ਭਰਾਈ ਵਾਲੀਆਂ ਚੇਅਰਾਂ ਮਿਲ ਜਾਣੀਆਂ ਨੇ ਉਰੋਂ।
ਲਓ ਜੀ,
ਡਿਜ਼ਾਈਨਿੰਗ ਚੈੱਕ ਕਰੋ, ਬਣਿਆ ਹੋਇਆ ਸਾਰਾ ਟਾਹਲੀ 'ਚ ਆ। ਪਹਿਲਾਂ ਦੱਸਦੀ, ਕਾਲੀ ਟਾਹਲੀ ਲੱਗੀ ਹੋਈ ਇਹਨੂੰ, ਪਾਲਿਸ਼ ਹੋਈ ਹੋਈ ਆ।
ਠੀਕ ਆ। ਓਕੇ
ਤੇ ਫੈਬਰਿਕ ਤੁਸੀਂ ਇਹਦਾ ਵੀ ਚੇਂਜ ਕਰਵਾ ਸਕਦੇ ਹੋ ਜਿੱਦਾਂ ਵੀ ਤੁਹਾਨੂੰ ਚਾਹੀਦਾ। 32 ਡੈਕਸੀ ਦੀ ਫੋਮ ਪਈ ਹੋਈ ਹੈ ਇਹ 'ਚ, ਨਮਾਰ ਪੈਂਦੀ ਹੈ ਸਾਰੇ ਨੂੰ।
ਓਕੇ,
ਤੇ ਪ੍ਰਾਈਸ ਦੀ ਗੱਲ ਕਰੀਏ, 3D print ਹੋਊਗਾ। ਪ੍ਰਿੰਟ ਜਿਹੜਾ ਹੈਗਾ 10 mm ਦਾ ਗਲਾਸ ਹੋਊਗਾ ਇਹ।
ਠੀਕ ਆ ਜੀ।
ਮਾਰਕੀਟ 'ਚ 8 mm ਚੱਲਦਾ, ਅਸੀਂ ਦੇਵਾਂਗੇ ਜਿੰਨੇ ਵੀ ਡਾਈਨਿੰਗ ਟੇਬਲ ਉੱਪਰ ਗਲਾਸ ਹੋਊਗਾ ਸਾਰਾ 10 mm ਦਾ।
ਹੂੰ ਹੂੰ, ਠੀਕ ਆ ਜੀ।
ਪ੍ਰਾਈਸ ਦੀ ਗੱਲ ਕਰੀਏ, ਕੈਸ਼ ਪ੍ਰਾਈਸ ਹੈਗਾ ਜੀ ਇਸ ਡਾਈਨਿੰਗ ਟੇਬਲ 4 ਸੀਟਰ ਦਾ 28,000 ਰੁਪਈਆ, 28,000।
ਲਓ ਜੀ, 28,000 ਦਾ।
ਹੁਣ ਕਸਟਮਰ ਕਹਿਣਗੇ ਇਹ ਜ਼ਿਆਦਾ ਮਹਿੰਗਾ, ਆਪਾਂ ਉਹਨੂੰ ਸਸਤਾ ਵੀ ਦਿਖਾ ਦਿੰਦੇ ਹਾਂ। ਉਹ 'ਚ ਪ੍ਰਾਈ ਵਾਲੀ ਚੇਅਰ ਨਹੀਂ ਹੋਊਗੀ, ਨਾਰਮਲ ਚੇਅਰ ਹੋਊਗੀ, ਉਹ 21,000 ਦੀ ਰੇਂਜ 'ਚ ਮਿਲ ਜੂਗਾ ਤੁਹਾਨੂੰ।
ਓਕੇ, ਠੀਕ ਆ।
ਉਹ 'ਚ ਉਹ ਵੀ 3D print 'ਚ ਹੋਊਗਾ। ਆਹ ਚੈੱਕ ਕਰੋ, 4 ਬਾਈ 3 ਦਾ ਟੇਬਲ ਆ ਜਾਣਾ।
ਜਿਵੇਂ ਇਹ ਵਾਲਾ ਆ ਗਿਆ ਨਾ। ਓਕੇ,
ਇਹ 'ਚ ਪਾਲਿਸ਼ ਵਾਲੀ ਚੇਅਰ ਹੋਊਗੀ ਸਾਰੀ। ਆਹ ਚੈੱਕ ਕਰੋ,
ਠੀਕ ਆ। ਮਤਲਬ ਮਗਰ ਭਰਾ ਉਹ ਨਹੀਂ ਹੈਗੀ ਇਹਨਾਂ ਦੇ।
ਸਾਰੀ ਟਾਹਲੀ ਆ ਜਿੰਨੀ ਵੀ ਬਣਦੀ ਆ। ਜਿੰਨੇ ਵੀ ਡਾਈਨਿੰਗ ਟੇਬਲ ਆਪਾਂ ਹੁਣ ਦਿਖਾਉਣੇ ਆ ਵੀਡੀਓ, ਸਾਰੇ ਟਾਹਲੀ ਦੇ ਆ। ਤੁਸੀਂ ਆ ਕੇ ਕੋਰਾ ਮਾਲ ਚੈੱਕ ਕਰ ਸਕਦੇ ਹੋ, ਫਿਰ ਆਪਦੀ ਪਾਲਿਸ਼ ਵਗੈਰਾ ਕਰਵਾ ਸਕਦੇ ਹੋ ਤੇ ਕੱਪੜਾ ਵਗੈਰਾ ਚੇਂਜ ਕਰਵਾ ਸਕਦੇ ਹੋ।
ਓਕੇ, ਠੀਕ। ਇਹਦਾ ਕੀ ਪ੍ਰਾਈਸ ਰਹਿ ਜਾਊਗਾ ਜੀ?
ਇਹ 21,000, 21,000 ਰੁਪਇਆ ਕੈਸ਼ ਪ੍ਰਾਈਜ਼ ਹੈ ਇਹਦਾ, 21,000 ਰੁਪਇਆ।
21,000। ਲਓ ਵੀ, ਠੀਕ ਆ ਜੀ।
ਹੁਣ ਕਸਟਮਰ ਕਹਿੰਦਾ ਜੀ ਇਹ ਤੋਂ ਬੜਾ ਡਾਈਨਿੰਗ ਟੇਬਲ ਚਾਹੀਦਾ 6 ਸੀਟਰ, ਆਪਾਂ ਤੁਹਾਡੇ ਲਈ ਉਹ ਵੀ ਆ। ਦੇਖੋ ਪਏ ਤਾਂ ਬਹੁਤ ਨੇ, ਤਿਆਰ ਵੀ ਹੋਣ ਵਾਲੇ ਪਏ ਆ।
ਓਕੇ,
ਤੇ ਆ ਇਹਦਾ 6 ਸੀਟਰ ਡਾਈਨਿੰਗ ਟੇਬਲ,
ਇਹ ਉਹੀ ਡਿਜ਼ਾਈਨ 'ਚ ਆ ਗਿਆ ਨਾ ਜੀ।
ਉਹੀ ਡਿਜ਼ਾਈਨ 'ਚ ਆ ਗਿਆ, ਨਾਰਮਲ ਚੇਅਰ ਆ ਗਈ ਇਹਦੀ ਤੇ ਸਾਰੀ ਟਾਹਲੀ 'ਚ ਮਿਲੂਗੀ ਇਹ।
ਠੀਕ ਆ ਜੀ। ਓਕੇ ਜੀ।
ਤੇ 6-3 ਦਾ ਟੇਬਲ ਆ, 10 mm ਦਾ ਗਲਾਸ ਆ। ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਓਕੇ,
ਜੇ ਤੁਹਾਨੂੰ ਲੱਗੇ ਹੋਏ ਪ੍ਰਿੰਟ ਵਿੱਚ ਆ ਗਿਆ ਪਸੰਦ, ਠੀਕ ਆ, ਨਹੀਂ ਸਾਡੇ ਕੋਲ ਕੈਟਲੌਗ ਹੁੰਦੀ ਹੈ, ਇਹਦੇ ਵਿੱਚੋਂ ਤੁਸੀਂ ਪ੍ਰਿੰਟ ਚੇਂਜ ਕਰਵਾ ਸਕਦੇ ਹੋ।
ਹਾਂਜੀ। ਓਕੇ ਓਕੇ ਓਕੇ। ਬਾਕੀ ਤੁਸੀਂ ਇਹਨਾਂ ਦੇ ਇੰਸਟਾ ਨੂੰ ਫੋਲੋ ਕਰ ਲਿਓ ਨਾ, ਡੇਲੀ ਉੱਥੇ ਦੇਖ ਸਕਦੇ ਹੋ ਨਵੇਂ ਨਵੇਂ ਡਿਜ਼ਾਈਨ।
ਹਾਂ, ਡੇਲੀ ਵੀਡੀਓ ਆਪਾਂ ਅਪਡੇਟ ਕਰਦੇ ਹਾਂ। ਆ ਵੀ ਸੇਮ ਪ੍ਰਾਈਸ 'ਚ ਹੀ ਪੈਣਾ ਜੀ, ਕਲਰ ਵਗੈਰਾ ਚੇਂਜ ਹੋ ਜਾਣਾ, ਚੇਅਰ ਦਾ ਡਿਜ਼ਾਈਨ ਵੀ ਚੇਂਜ ਹੋ ਜਾਂਦਾ ਹਰ ਵਾਰੀ।
ਹਾਂ। ਓਕੇ। ਲਓ ਜੀ।
ਤੇ ਪ੍ਰਾਈਸ ਸਿਰਫ 25,000 ਰੁਪਈਆ। ਜੇ ਤੁਸੀਂ ਕਰਾਉਣਾ ਬਜਾਜ ਫਾਈਨਾਂਸ, 2900 ਰੁਪਈਆ ਡਾਊਨ ਪੇਮੈਂਟ ਆ, 3375 ਦੀਆਂ 8 EMI ਹੋ ਜਾਣਗੀਆਂ ਤੁਹਾਡੀਆਂ ਬਜਾਜ ਫਾਈਨਾਂਸ ਤੇ।
ਹਾਂਜੀ। ਠੀਕ। ਓਕੇ ਓਕੇ ਓਕੇ। ਬਾਕੀ ਬਜਾਜ ਫਾਈਨਾਂਸ ਹਰ ਇੱਕ 'ਤੇ ਹੋ ਜੂ ਨਾ, ਕਿਸੇ 'ਤੇ ਵੀ ਕਰਾ ਲਓ, ਬੈੱਡ ਤੋਂ ਲੈ ਕੇ ਕਿਸੇ ਵੀ ਚੀਜ਼ 'ਤੇ ਕਰਾ ਲਓ ਤੁਸੀਂ।
ਹਰੇਕ ਤੇ ਹੋ ਜਾਣਾ, ਹਰੇਕ ਫਰਨੀਚਰ ਤੇ। ਹੁਣ ਕਸਟਮਰ ਕਹਿੰਦਾ ਸਾਨੂੰ ਗਲਾਸ ਨਹੀਂ ਚਾਹੀਦਾ, ਫਿਰ ਆਣਾ marble.
ਓਕੇ। Marble.
6 seater normal chair ਆ ਗਈ
ਓਕੇ।
ਤੇ 6-3 ਦਾ ਆ ਗਿਆ ਮਾਰਬਲ ਤੇ ਕੰਪੋਜਿਟ ਮਾਰਬਲ ਆ ਜਾਂਦਾ ਇਹ।
ਓਕੇ।
ਠੀਕ ਹੈ ਜੀ, ਇਹਦਾ ਪ੍ਰਾਈਸ ਆ ਜਾਣਾ ਸਿਰਫ 34,000 ਰੁਪਈਆ ਤੇ ਸ਼ਿਪਿੰਗ ਤੁਹਾਨੂੰ ਪਤਾ 30 ਕਿਲੋਮੀਟਰ ਤੱਕ ਦੀ ਇਹਦੀ ਵੀ ਫ੍ਰੀ ਹੈ।
ਲਓ ਜੀ, 34,000 ਰੁਪਇਆ। ਹਾਂਜੀ ਹਾਂਜੀ।
ਮਤਲਬ ਕਸਟਮਰ ਕਹਿੰਦਾ ਸਾਨੂੰ ਰੈਂਟ ਨਹੀਂ ਪੇ ਕਰਨਾ ਪਵੇ, ਸ਼ਿਪਿੰਗ ਬਿਲਕੁਲ ਹੀ ਫ੍ਰੀ ਕਰਤੀ ਆਪਾਂ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਚੋਂ ਆ ਗਿਆ ਜੀ ਹੈਵੀ ਚੇਅਰ ਵਾਲੇ, ਜਿਹਦੇ 'ਚ ਭਰਾਈ ਵਾਲੀ ਚੇਅਰ ਆ ਜਾਣੀ ਸਾਰੀ।
ਓਕੇ।
ਆਹ ਤੁਸੀਂ ਚੈੱਕ ਕਰ ਲਓ ਫਿਨਿਸ਼ਿੰਗ ਕਿੰਨੀ ਘੈਂਟ ਆ।
ਹਾਂਜੀ। ਲਓ ਜੀ।
ਮੇਨ ਫਿਨਿਸ਼ਿੰਗ ਆਣੀ ਹੈ, ਲੱਕੜ ਕਿਹੜੀ ਲੱਗੀ ਆ ਉਹ, ਕੱਪੜਾ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਹੂੰ।
6 seater dining table, 10 mm ਦਾ ਗਲਾਸ ਸਾਰਾ ਟਾਹਲੀ ਦਾ ਲੱਗਿਆ ਹੋਇਆ, ਪਾਵੇ ਵਗੈਰਾ ਹੋ ਗਏ, ਚੇਅਰ ਹੋ ਗਈ ਸਾਰੀ ਟਾਹਲੀ 'ਚ।
okay.
ਤੇ ਪ੍ਰਾਈਜ਼ ਆਪਾਂ ਦੇਣਾ ਸਿਰਫ ਤੇ ਸਿਰਫ 36,000 ਰੁਪਈਆ।
ਲਓ ਜੀ, 36,000।
ਮਾਰਕੀਟ 'ਚ 45,000 ਰੁਪਈਆ ਚੱਲਦਾ, ਬਹੁਤ ਪੇਜ ਵਾਲੇ ਬਣਾਉਂਦੇ ਆ, ਪਾ ਦਿੰਦੇ ਆ 45,000 ਦਾ, ਆਪਾਂ ਦੇਣਾ ਸਿਰਫ 36,000 ਦਾ, ਕਿਉਂਕਿ ਆਪਾਂ ਇਹ ਵੀ ਸਪਲਾਈ ਦਿੰਦੇ ਆ ਸਾਰਾ ਹੈ, ਕਿਉਂਕਿ ਆਪਣਾ ਆਪਣਾ ਬਣਦਾ ਇਹ, ਆਪਾਂ ਵੀ ਇਹ ਵੀ ਦੁਕਾਨਾਂ 'ਤੇ ਭੇਜਦੇ ਆ।
ਓਕੇ, 36,000। ਹਾਂਜੀ ਹਾਂਜੀ। ਠੀਕ ਆ ਜੀ। ਓਕੇ। ਹੂੰ ਹੂੰ।
ਇਹ 'ਚ ਕਲਰ ਤੁਹਾਨੂੰ ਚੇਂਜ ਕਰਵਾ ਲਓ ਤੁਸੀਂ, ਇਹ ਵੀ 36,000 'ਚ ਹੀ ਪਊਗਾ ਤੁਹਾਨੂੰ।
ਠੀਕ ਆ ਜੀ। ਓਕੇ। ਬਾਕੀ ਤੁਸੀਂ ਤੁਹਾਡੇ ਕੋਲ ਆਪਸ਼ਨ ਹੈਗੀ, ਤੁਸੀਂ ਕਲਰ ਚੇਂਜ ਕਰਾਉਣਾ ਇਹ 'ਚ, ਹੈ ਨਾ?
ਹਰੇਕ ਕਸਟਮਰ ਕਹਿੰਦਾ ਜੀ ਸਾਨੂੰ ਫੈਬਰਿਕ ਚੇਂਜ ਚਾਹੀਦਾ, ਆਪਾਂ ਚੇਂਜ ਕਰ ਦਈਦਾ।
ਓਕੇ।
ਉਹ 'ਚ ਜੋ ਆਪਣੇ ਕੋਲ ਕੋਰਾ ਮਾਲ ਰੈਡੀ ਹੁੰਦਾ, ਆਪਾਂ ਉਹਦੇ ਵਿੱਚੋਂ ਸਿਲੈਕਟ ਕਰਕੇ ਕਲਰ ਵਗੈਰਾ ਚੇਂਜ ਕਰਵਾ ਦਿੰਦੇ ਹਾਂ।
ਠੀਕ ਆ ਜੀ।
ਕਿਸੇ ਨੂੰ ਗ੍ਰੇ ਚਾਹੀਦਾ, ਕਿਸੇ ਨੂੰ ਬਰਾਊਨ ਚਾਹੀਦਾ, ਉੱਦਾਂ ਦਾ ਮਿਲ ਜੂਗਾ।
ਠੀਕ ਆ।
ਵੈਸੇ ਸਟਾਕ 'ਚ ਆਪਣੇ ਕੋਲ ਇਹ ਆ ਗਿਆ ਜੀ, ਇਹ ਕੱਪੜਾ ਨਵਾਂ ਆਇਆ ਹੈ, ਨਾ ਲੈਦਰ ਆ ਨਾ ਕੱਪੜਾ, ਇਹ ਹੈ ਮੋਟਾ ਕੱਪੜਾ ਆ।
ਓਕੇ, ਇਹ ਲੈਦਰ 'ਚ ਆ ਗਿਆ, ਲੈਦਰ 'ਚ ਜੀ? ਨਵਾਂ ਆਇਆ। ਓਕੇ ਓਕੇ। ਠੀਕ ਆ।
ਆਹ ਆ ਜਾਂਦਾ ਕੋਰਾ ਮਾਲ, ਇੱਦਾਂ ਕੋਰਾ ਰੈਡੀ ਹੁੰਦਾ, ਪਹਿਲਾਂ ਪਾਲਿਸ਼ ਹੁੰਦੀ ਆ, ਫਿਰ ਆਹ ਹੁੰਦਾ, ਫਿਰ ਇਹਨੂੰ ਮਾਰ ਵਗੈਰਾ ਲੱਗਦੀ ਆ, 32 ਡੈਕਸੀ ਫੋਮ ਵਗੈਰਾ ਲੱਗਦੀ ਆ ਸਾਰੀ, ਫਿਰ ਇਹ ਜਾ ਕੇ ਤਿਆਰ ਹੋਣਾ।
ਓਕੇ। ਹੂੰ। ਠੀਕ ਹੈ। ਓਕੇ।
ਇਹ ਕੋਰਾ ਮਾਲ ਪਿਆ, ਤੁਸੀਂ ਇੱਥੇ ਕੱਪੜਾ ਵਗੈਰਾ ਆਪਦੀ ਮਨਪਸੰਦ ਦਾ ਲਵਾ ਸਕਦੇ ਹੋ।
ਲਓ ਵੀ, ਮੰਨ ਲਾ ਜਿਵੇਂ ਹਾਂ ਕਿਸੇ ਨੇ ਆ ਕੇ ਨਾ ਕੋਈ ਪਸੰਦ ਆਉਂਦਾ ਵੀ ਤੁਸੀਂ ਇਹ 'ਤੇ ਤੁਸੀਂ ਆਪਦੇ ਅਕੋਰਡਿੰਗ ਕੱਪੜਾ ਲਵਾ ਸਕਦੇ ਹੋ।
ਕਿਸੇ ਨੂੰ ਬਰਾਊਨ ਚਾਹੀਦਾ, ਕੋਈ ਵੀ ਕੱਪੜਾ ਚਾਹੀਦਾ। ਵੈਸੇ ਰੈਗੂਲਰ ਜੋ ਚੱਲਦੇ ਸਾਡੇ ਕੋਲ ਫੈਬਰਿਕ ਵਗੈਰਾ, ਅਸੀਂ ਹਰ ਟਾਈਮ ਰੈਡੀ ਕਰਕੇ ਰੱਖਦੇ ਹਾਂ।
ਹਾਂਜੀ। ਲਓ ਜੀ।
ਅਤੇ ਆਹ ਵੀ ਤੁਸੀਂ ਚੈੱਕ ਕਰੋ, 76 ਗਲਾਸ ਸਾਰਿਆਂ ਦਾ ਚੇਂਜ ਹੋ ਜਾਊਗਾ।
ਬਾਕੀ ਇਹ ਵੀ ਆਪਸ਼ਨ ਆ, ਗਲਾਸ ਵੀ ਚੇਂਜ ਹੋ ਜਾਂਦਾ ਜੀ? ਓਕੇ। ਲਓ ਜੀ।
ਉਹ ਕਸਟਮਰ ਕਹਿੰਦਾ ਸਾਨੂੰ ਨੋਰਮਲ ਮਾਰਬਲ ਨਹੀਂ ਚਾਹੀਦਾ, ਜੇ ਆਪਾਂ ਤੁਹਾਨੂੰ ਜਿਹੜਾ 34 ਵਾਲਾ ਡਾਈਨਿੰਗ ਟੇਬਲ ਦਿਖਾਇਆ ਉਹ ਮਾਰਬਲ ਇਹ 'ਤੇ ਰੱਖ ਦਈਏ ਤਾਂ ਪ੍ਰਾਈਜ਼ ਇਹਦਾ ਹੋਣਾ 42,000 ਰੁਪਈਆ।
ਓਕੇ। ਹਾਂਜੀ। ਓਕੇ। 42,000 ਰੁਪਇਆ, ਠੀਕ।
ਇੱਕ ਆਂਦਾ ਇਟਾਲੀਅਨ ਮਾਰਬਲ, ਉਹ ਤੁਹਾਨੂੰ ਆਹ ਚੈੱਕ ਕਰਵਾਉਂਦੇ ਆ, ਮਾਰਬਲ ਦੀ ਕੁਆਲਿਟੀ ਚੈੱਕ ਕਰੋ ਤੁਸੀਂ।
ਓਕੇ। ਲਓ ਜੀ।
ਇਹ ਆ ਜਾਂਦਾ ਪਾਲਿਸ਼ ਦਾ ਹੀ ਫਰਕ ਪੈ ਜਾਂਦਾ, ਤੁਸੀਂ ਹੱਥ ਲਾ ਕੇ ਚੈੱਕ ਕਰੋਗੇ, ਪਾਲਿਸ਼ ਦੀ ਡਿਜ਼ਾਈਨਿੰਗ, ਫਿਨਿਸ਼ਿੰਗ ਸਭ ਚੇਂਜ ਹੋ ਜਾਂਦੀ ਹੈ ਇਹ 'ਚ।
ਹੂੰ। ਓਕੇ। ਡਿਜ਼ਾਇਨਿੰਗ ਵਗੈਰਾ ਹੋ ਗਈ ਨਾ।
ਅਤੇ ਇਹ ਜੇ ਆਪਾਂ ਹੈਵੀ ਚੇਅਰ ਦੇ ਉੱਪਰ ਜਿਵੇਂ ਆਹ ਚੇਅਰ ਆਪਾਂ ਰੱਖ ਲਈ ਆ ਅਤੇ ਮਾਰਬਲ ਆਪਾਂ ਆਹ ਰੱਖ ਲਿਆ, ਅਤੇ ਪ੍ਰਾਈਜ਼ ਹੋ ਜਾਣਾ ਸਿਰਫ 48,000 ਰੁਪਈਆ ਦਾ।
ਹੂੰ। ਓਕੇ।
ਠੀਕ ਆ, ਮਾਰਬਲ ਨੋਰਮਲ ਲਓਗੇ ਫਿਰ 42,000 ਰੁਪਈਆ, ਇਟਾਲੀਅਨ ਮਾਰਬਲ ਰਖਾਓਗੇ ਤਾਂ ਪਊਗਾ 48,000 'ਚ।
ਆਹ ਚੇਅਰ ਹੋ ਗਈ ਨਾਲ।
ਇਹ ਚੇਅਰ ਹੋ ਗਈ, ਮਾਰਬਲ ਦੀ ਕੁਆਲਿਟੀ ਦਾ ਵੀ ਫਰਕ ਪੈ ਜਾਂਦਾ।
ਠੀਕ ਆ। Okay okay.
ਹੁਣ ਕਸਟਮਰ ਕਹਿੰਦੇ ਆ 6 ਸੀਟਰ ਬਾਅਦ ਚੋਂ ਆਪਾਂ 8 ਸੀਟਰ ਲੈ ਕੇ ਚੱਲਦੇ ਹਾਂ। ਤੁਹਾਨੂੰ 8 ਸੀਟਰ ਵੀ ਆਪਣੇ ਕੋਲ ਦੋ। 8 ਸੀਟਰ ਕਿੱਥੋਂ ਸਟਾਰਟ ਹੋ ਜਾਂਦਾ ਆਪਣੇ ਕੋਲ? ਆਹ 8 ਸੀਟਰ ਆ ਗਿਆ, ਭਰਾਈ ਵਾਲਾ ਡਿਜ਼ਾਈਨ ਆ ਸਾਰਾ।
ਅੱਛਾ, 8 ਸੀਟਰ ਆ ਗਿਆ। ਠੀਕ ਆ ਜੀ। ਓਕੇ।
ਤੇ ਫੈਬਰਿਕ ਚੈੱਕ ਕਰ ਸਕਦੇ ਹੋ, ਸ਼ੇਡ ਫ੍ਰੀ ਫੈਬਰਿਕ ਆ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਆਈ ਹੋਈ ਹੈ ਸਾਰੀ ਇਹਦੇ ਉੱਪਰ।
ਓਕੇ।
ਤੇ ਟੇਬਲ ਦਾ ਸਾਈਜ਼ ਦੀ ਗੱਲ ਕਰੀਏ, 7 ਬਾਈ 3.5 ਸਾਈਜ਼ ਆ ਇਹਦਾ, 7 ਫੁੱਟ ਉੱਦਾਂ, 3.5 ਚੌੜਾਈ ਆ ਗਿਆ।
ਠੀਕ ਆ ਜੀ।
8 ਚੇਅਰਾਂ ਵਾਲਾ ਡਾਈਨਿੰਗ ਟੇਬਲ ਆ, ਸਾਰਾ ਟਾਹਲੀ 'ਚ ਬਣਿਆ ਹੋਇਆ।
ਓਕੇ।
ਮੈਂ ਬਾਰ-ਬਾਰ ਇਹ ਦੱਸ ਰਿਹਾ, ਮਾਰਕੀਟ 'ਚ ਕੀ ਆ, ਮਿਕਸ ਲੱਕੜ 'ਚ ਹੀ ਬਣਾਈ ਜਾਂਦੇ ਆ, ਰੇਟ ਘਟਾ ਕੇ ਵੇਚੀ ਜਾਂਦੇ ਆ।
ਠੀਕ ਆ ਜੀ। ਹੂੰ ਹੂੰ।
ਆਪਣੀ ਖੁਦ ਦੀ ਮੈਨੂਫੈਕਚਰਿੰਗ ਕਰਕੇ ਅਸੀਂ ਚੀਜ਼ ਕਹਿੰਦੇ ਆ ਕਸਟਮਰ ਨੂੰ ਵਧੀਆ ਹੋਵੇ।
ਓਕੇ।
ਅਸੀਂ 10 ਪੈਸੇ ਘੱਟ ਕਮਾ ਲਈਏ, ਕੋਈ ਚੱਕਰ ਨਹੀਂ, ਚੀਜ਼ ਵਧੀਆ ਦਈਏ।
ਹੂੰ। ਲਓ,
ਇੱਕ ਕਸਟਮਰ ਸਮਾਨ ਲੈ ਕੇ ਜਾਊਗਾ, 10 ਜਣਿਆਂ ਨੂੰ ਦੱਸੂਗਾ ਗਾਹਾਂ ਜਾ ਕੇ।
ਸਹੀ ਗੱਲ ਆ ਜੀ।
ਉਦੋਂ ਬਾਅਦ ਰੇਟ ਹੁਣ ਮਾਰਕੀਟ 6 ਸੀਟਰ ਹੀ 45,000 ਦਾ ਵਿਕਦਾ, ਅਸੀਂ ਦੇਣਾ 8 ਸੀਟਰ, 10 mm ਦਾ ਗਲਾਸ, ਸ਼ਿਪਿੰਗ ਫ੍ਰੀ ਦਵਾਂਗੇ 60 ਤੋਂ 70 ਕਿਲੋਮੀਟਰ ਤੱਕ, ਤੇ ਰੇਟ ਦੇਣਾ ਸਿਰਫ 47,000 ਰੁਪਈਆ।
ਹਾਂਜੀ। ਓਕੇ। ਹਾਂਜੀ। ਹੂੰ ਹੂੰ। ਲਓ ਜੀ, 47,000 ਰੁਪਏ ਵਿੱਚ ਸ਼ਿਪਿੰਗ ਵੀ ਫ੍ਰੀ ਮਿਲ ਗਈ।
47,000 ਚ 8 ਸੀਟਰ ਦੇ ਰਹੇ ਹਾਂ ਅਸੀਂ, ਠੀਕ ਹੈ ਜੀ।
8 ਸੀਟਰ। ਹੂੰ।
ਉਦੋਂ ਬਾਅਦ ਚੋਂ ਕਸਟਮਰ ਕਹਿੰਦਾ ਇਹ 'ਚ ਸਾਨੂੰ ਮਾਰਬਲ ਚਾਹੀਦਾ, ਫਿਰ ਆਪਾਂ ਦਵਾਂਗੇ ਕੰਪੋਜੀਟ ਮਾਰਬਲ।
ਲਓ ਜੀ। ਓਕੇ। ਓਕੇ।
ਮਾਰਬਲ ਆ ਮਿਲੂਗਾ ਤੁਹਾਨੂੰ ਫਰੰਟ ਤੇ ਜਿਹੜਾ ਲੱਗਿਆ ਹੋਇਆ।
ਇਹ ਵਾਲਾ।
ਹਾਂ, 7 ਬਾਈ 3.5 ਦਾ ਸਾਈਜ਼ ਹੈ ਇਹਦਾ। ਇਹ ਮਾਰਬਲ ਰੱਖ ਕੇ ਕੋਈ 70-80 ਹਜ਼ਾਰ ਰੁਪਈਆ ਰੇਟ ਨਹੀਂ ਹੋਣ ਲੱਗਿਆ ਹੈਗਾ।
ਓਕੇ।
ਆਹ ਮਾਰਬਲ ਰੱਖ ਕੇ ਸਿਰਫ ਰੇਟ ਹੋਣ ਲੱਗਿਆ 53,000 ਰੁਪਈਆ।
ਹੂੰ ਹੂੰ। ਠੀਕ ਆ ਜੀ।
ਕੋਈ ਜ਼ਿਆਦਾ ਫਰਕ ਨਹੀਂ ਪਿਆ ਹੈਗਾ, ਸਿਰਫ 53,000 ਤੇ ਉਹਨੂੰ ਮਾਰਬਲ ਟੌਪ ਮਿਲ ਜਾਣਾ ਇਹ 'ਚ।
ਹੂੰ। ਉਹ 5, 3 ਤੋਂ 4,000, 5,000 ਦਾ ਫਰਕ ਪਿਆ।
ਹਾਂ, ਉਹ ਐਡ ਹੋ ਜਾਣਾ ਇਹ 'ਚ।
ਹੂੰ।
ਮਾਰਬਲ ਟੌਪ ਵਾਲਾ ਜ਼ਿਆਦਾ ਚੱਲਦਾ ਸਾਡਾ।
ਓਕੇ।
ਤੇ ਉਦੋਂ ਬਾਅਦ 'ਚ ਇੱਕ ਮਾਰਬਲ ਦੀ ਕੁਆਲਿਟੀ ਹੋਰ ਆ ਜਾਂਦੀ ਹੈ, ਓਨੈਕਸ ਮਾਰਬਲ ਆਪਾਂ ਕਹਿੰਦੇ ਆ, ਜਿਹਦੇ 'ਚ ਲਾਈਟ ਵਗੈਰਾ ਕ੍ਰਾਸ ਹੁੰਦੀ, ਉਹ ਵੀ ਆਪਣੇ ਕੋਲ ਪੀਸ ਰੈਡੀ ਪਿਆ।
ਹੂੰ ਹੂੰ।
ਇਹ ਸੀਟਰ ਡਾਈਨਿੰਗ ਟੇਬਲ ਆ ਤੇ ਪਾਲਿਸ਼ ਤੁਸੀਂ ਚੈੱਕ ਕਰੋ ਪਹਿਲਾਂ ਤਾਂ, ਪਾਲਿਸ਼
ਇਹ ਵਾਲਾ। ਲਓ ਜੀ, ਫਿਨਿਸ਼ਿੰਗ ਬਹੁਤ ਆ।
ਨੈਚੁਰਲ ਪਾਲਿਸ਼ ਹੋਈ ਹੈ ਜਿਹੜੀ ਲੱਕੜ ਦੇ ਲੱਕੜ ਹੀ ਦਿੰਦੀ ਹੈ ਜਿਹਦੇ ਵਿੱਚ, ਤੇ ਲੈਦਰ ਸਵੈਡ ਕੱਪੜਾ ਲੱਗਿਆ ਹੋਇਆ, ਤੇ ਡਿਜ਼ਾਈਨਿੰਗ ਤੁਸੀਂ ਕੋਈ ਵੀ ਕਰਵਾ ਸਕਦੇ ਹੋ ਫਿਨਿਸ਼ਿੰਗ ਚੈੱਕ ਕਰਕੇ।
ਹੂੰ। ਓਕੇ।
ਉਹ ਤੋਂ ਬਾਅਦ ਚੋਂ ਟੇਬਲ 7 ਬਾਈ 3.5 ਦਾ ਹੀ ਸਾਈਜ਼ ਆ, ਤੇ ਉਹ ਇਹਦੇ ਉੱਪਰ ਆ ਗਿਆ ਓਨੈਕਸ ਮਾਰਬਲ।
ਓਕੇ। ਓਕੇ।
ਓਨੈਕਸ ਮਾਰਬਲ ਥੋੜ੍ਹਾ ਜਿਹਾ ਮਹਿੰਗਾ ਆ ਜਾਂਦਾ, ਇਹ 'ਚ ਲਾਈਟ ਵਗੈਰਾ ਕ੍ਰੋਸ ਹੋ ਜਾਂਦੀ ਆ ਤੇ ਫਿਨਿਸ਼ਿੰਗ ਵੀ ਬਹੁਤ ਵਧੀਆ, ਪਾਲਿਸ਼ ਬਹੁਤ ਵਧੀਆ ਹੋਈ ਹੁੰਦੀ ਹੈ ਇਹ 'ਚ।
ਠੀਕ ਆ ਜੀ। ਓਕੇ।
ਤੇ ਪ੍ਰਾਈਜ਼ ਇਹਦਾ ਪ੍ਰਾਈਜ਼ ਆਣਾ 80,000 ਰੁਪਈਆ।
ਲਓ ਜੀ, ਇਹਦਾ 80,000 ਰੁਪਏ। ਬਾਕੀ ਫਿਰ ਇਹ 'ਚ ਆਹ ਵੀ ਕੁਆਲਿਟੀ ਆ ਗਈ ਨਾ ਫਿਰ।
80,000 'ਚ ਤੁਹਾਨੂੰ ਮਿਲਣਾ। ਕੁਆਲਿਟੀ ਮਾਰਬਲ ਦੀ ਆ ਗਈ, ਜਿਹੜਾ ਦੂਸਰਾ ਮਾਰਬਲ ਸੀ ਉਹ 53,000 ਦਾ, ਉਹ ਨੈਕਸਟ ਮਾਰਬਲ ਰਖਾਉਂਗੇ ਫਿਰ ਆਣਾ 80,000 'ਚ।
ਹੂੰ ਹੂੰ।
ਤੇ ਸ਼ਿਪਿੰਗ ਤੁਹਾਨੂੰ ਪਤਾ 60,000 ਤੋਂ ਉੱਪਰ ਆ, ਫ੍ਰੀ ਆ ਬਿਲਕੁਲ ਹੀ।
ਓਕੇ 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 ਓਕੇ, ਠੀਕ ਆ ਜੀ। ਉਹ ਇਹਨਾਂ ਦੇ ਜਿਹੜੇ ਰੇਟ ਘੱਟ ਨੇ, ਇਹਨਾਂ ਦੇ ਰੇਟ ਘੱਟ ਨੇ, ਇਹਨਾਂ ਦੀ ਮੈਨੂਫੈਕਚਰਿੰਗ ਸਾਰੀ ਆਪਣੀ ਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਹੈ ਨਾ। ਆਹ ਸਾਰਾ ਤਿਆਰ ਹੁੰਦਾ ਨਾ, ਆਹ ਪਾਲਸ ਹੋ ਰਹੀ ਆ ਹੁਣ ਨਾ।
ਸਾਰਾ ਤਿਆਰ, ਸਾਰਾ ਪਾਲਿਸ਼ ਹੋ ਰਿਹਾ ਇਹ।
ਠੀਕ ਆ।
ਇਹ 8 ਸੀਟਰ ਤਿਆਰ ਹੋ ਰਿਹਾ ਵਾ। ਸਾਰੀ ਮੈਨੂਫੈਕਚਰਿੰਗ ਆਪਣੀ ਆਪਦੀ ਆ, ਸੋਫੇ ਵਗੈਰਾ ਸਾਰੇ ਆਪਣੇ ਆਪ ਦੇ ਬਣਦੇ ਆ, ਬੈੱਡ ਵਗੈਰਾ ਵੀ ਸਾਰੇ ਆਪ ਦੇ ਬਣਦੇ।
ਓਕੇ ਓਕੇ। ਇਹ ਸੋਫੇ ਬਣਦੇ ਇੱਧਰ?
ਇਹ ਸੋਫਿਆਂ ਦਾ ਫਰੇਮ ਵਗੈਰਾ ਲੱਗਦੇ ਆ, ਫੈਕਟਰੀ ਆਪਣੀ ਇੱਧਰ ਆ।
ਠੀਕ ਆ।
ਉਹ ਡਾਈਨਿੰਗ ਟੇਬਲ ਦੇਖੋ, ਕੱਪੜਾ ਵਗੈਰਾ ਲੱਗ ਰਿਹਾ ਉੱਪਰ, ਬੈੱਡ ਵਗੈਰਾ ਵਾ, ਦੀਵਾਨ ਬੈੱਡ ਬਣਦੇ ਆ।
ਉਹ ਦੇਖੋ।
ਸਾਰਾ ਮੈਨੂਫੈਕਚਰਿੰਗ ਸਾਰੀ ਆਪਣੀ ਆਪਦੀ ਆ, ਬੈਸਟ ਕੁਆਲਿਟੀ 'ਚ ਮਿਲੂਗਾ ਤੁਹਾਨੂੰ।
ਠੀਕ ਆ। ਓਕੇ।
ਬਾਕੀ ਤੁਸੀਂ ਇਹਨਾਂ ਦੇ ਡੇਲੀ ਅਪਡੇਟ ਦੇਖਣਾ ਤਾਂ ਇਹਨਾਂ ਨੂੰ ਇੰਸਟਾ ਤੇ ਫੋਲੋ ਕਰ ਸਕਦੇ ਹੋ, ਤੁਹਾਡਾ ਨੰਬਰ ਸ਼ੇਅਰ ਕਰ ਦਾਂਗੇ ਹਨਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਘਰ ਬੈਠੇ ਵੀ ਮਤਲਬ ਸੋਫਾ ਤੋਂ ਕੋਈ ਫਰਨੀਚਰ ਦੇਖਣਾ, ਬੈੱਡ ਦੇਖਣਾ, ਉਹ ਵੀ ਦੇਖ ਸਕਦੇ ਹੋ ਹਨਾ।
ਤੇ ਵੀਡੀਓ ਤੇ ਜਿਹੜਾ ਨੰਬਰ ਆ ਰਿਹਾ, ਇੱਕੋ ਹੀ ਨੰਬਰ ਆ ਸਾਡਾ।
ਠੀਕ ਆ ਜੀ।
ਅੱਜ ਕੱਲ੍ਹ ਫਰਾਡ ਬਹੁਤ ਚੱਲਦੇ ਆ, ਬਹੁਤ ਪੇਜਾਂ ਵਾਲੇ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ ਆ।
ਹਾਂਜੀ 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 ਹਾਂਜੀ।
ਇੱਕੋ ਹੀ ਨੰਬਰ ਆ, 99145।
ਬਾਕੀ ਆਪਾਂ ਇਹਨਾਂ ਪੇਜ ਮੈਂਸ਼ਨ ਕਰ ਦਾਂਗੇ ਨਾਲ ਨਾ।
ਆਪਾਂ ਨੰਬਰ ਦੱਸ ਦਈਏ ਨਾ, ਨੰਬਰ ਤੇ ਕਾਲ ਆਇਆ 9914512001, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ।
ਹਾਂ, ਨੰਬਰ ਬੋਲ ਦਿਓ। ਬਾਕੀ ਇਹਨਾਂ ਜਿਹੜੀ ਆਫਰਾਂ ਦੱਸੀਆਂ ਨੇ ਵੀ ਹਨਾ, ਵੀ ਇੰਨੇ 'ਚ ਫਰਨੀਚਰ ਲੈਣ ਤੇ ਫ੍ਰੀ ਆ ਨਾ, ਉਹ ਸਾਰਾ ਪਹਿਲਾਂ ਦੱਸ ਇੱਕ ਵਾਰ ਫੇਰ।
ਜਿਹੜੀ ਆਪਾਂ ਸੇਵਿੰਗ ਕੀਤੀ ਆ 50,000 ਤੇ ਵੀ, ਉਹ ਇੱਕ ਮਹੀਨਾ ਚੱਲੂਗੀ, ਮਈ ਦੇ ਐਂਡ ਤੱਕ ਚੱਲਣੀ ਆ 50,000 ਤੇ ਵੀ।
ਹਾਂਜੀ, ਠੀਕ ਆ ਜੀ।
ਵੈਸੇ 60,000 ਵਾਲੀ ਆਪਣੇ ਸਾਰੇ ਪੰਜਾਬ 'ਚ ਹੈਗੀ ਆ।
ਓਕੇ ਓਕੇ।
ਤੇ ਲਾਹਾ ਲਓ, ਜਲਦੀ ਤੋਂ ਜਲਦੀ ਆਓ, ਆਨਲਾਈਨ ਆਰਡਰ ਕਰ ਸਕਦੇ ਹੋ।
ਬਾਕੀ ਜਿਹੜੀ 15,000 ਤੋਂ 30 ਕਿਲੋਮੀਟਰ ਤੱਕ ਆ ਨਾ।
30 ਕਿਲੋਮੀਟਰ ਤੱਕ ਆ, ਬਜਾਜ ਫਾਈਨਾਂਸ ਅਵੇਲੇਬਲ ਆ ਆਪਣੇ ਕੋਲ।
ਠੀਕ ਆ ਜੀ। ਲਓ ਜੀ, ਬਾਕੀ ਪ੍ਰੋਪਰ ਤੁਹਾਡਾ ਨੰਬਰ ਸ਼ੇਅਰ ਕਰਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰਿਓ। ਠੀਕ ਆ, ਬਾਕੀ ਠੀਕ ਆ ਜੀ।
ਹਾਂਜੀ।
ਓਕੇ ਸਰ, ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।
ਠੀਕ।
ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।